ਹਾਂ, ਆ ਜਾ, ਆ ਜਾ ਭਾਈ।
ਚੱਲ ਮਾਸੀ, ਮੈਂ ਬਾਹਰ ਜਾ ਭੇੜ ਜਾ, ਕਿਤੇ ਆ ਹੀ ਨਾ ਜਾਵੇ ਪਤੰਦਰ ਨੀ।
ਬੇ ਭਾਈ, ਇੰਨਾ ਵੀ ਨਾ ਡਰਿਆ ਕਰ।
ਤਾਂ ਕਿਹਾ ਠੀਕ ਹੈ।
ਕੁੜੇ ਕਰਨਾ।
ਹਾਂ ਮਾਂ।
ਹਾਂ, ਉਰੇ ਆ, ਆ ਦੇਖ ਤੇਰਾ ਜੇਠ ਆਇਆਗਾ।
ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਰਜਾਈ, ਸਤਿ ਸ੍ਰੀ ਅਕਾਲ।
ਕਿਵੇਂ, ਠੀਕ ਆ?
ਮੈਂ ਤਾਂ ਘੋੜੇ ਵਰਗਾ, ਤੁਸੀਂ ਦੱਸੋ ਕਿਵੇਂ ਹੋ?
ਬਸ ਮੈਂ ਵੀ ਠੀਕ ਆਂਗੀ।
ਚੰਗਾ ਚੰਗਾ ਚੰਗਾ।
ਇਹ ਗੱਲ ਸੁਣ ਮੇਰੀ।
ਅਹ,
ਉਹ ਛੁੱਟੀਆਂ ਜਾ ਚਾਹ ਬਣਾ ਕੇ ਲਿਆ ਘੁੱਟ।
ਉਹ ਮਾਸੀ, ਚਾਹ ਨੂੰ ਕੀ ਹੈ, ਬਸ ਰਹਿਣ ਦਿਓ ਚਾਹ ਤਾਂ।
ਬਾਈ ਜੀ, ਤੁਸੀਂ ਬੈਠੋ ਤਾਂ ਸਹੀ, ਮੈਂ ਨਾ ਤੁਹਾਨੂੰ ਦੁੱਧ 'ਚ ਪੱਤੀ ਪਾ ਕੇ ਲੈ ਕੇ ਆਉਣੀ ਆ, ਚਾਹ ਵੀ ਨਹੀਂ ਬਣਾ ਕੇ ਲੈ ਕੇ ਆਉਂਦੀ।
ਹੈਂ। ਤੁਹਾਡੀ ਮਰਜ਼ੀ। ਤੁਹਾਡੀ ਮਰਜ਼ੀ ਆ, ਮੈਂ ਕਹਿੰਦਾ ਸੀ ਮੈਂ ਬਸ ਮੇਰੀ ਚਾਹ ਪੀਤੀ ਹੋਈ ਸੀ।
ਬਿੱਕਰ ਸਿਆ।
ਕੋਈ ਨੀ।
ਹਾਂਜੀ।
ਇੰਨਾ ਭਾਈ ਕਿਉਂ ਡਰਦਾ ਤੂੰ, ਭੱਜੂ ਭੱਜੂ ਕਰਦਾਗਾ?
ਉਹ ਡਰਦਾ ਤਾਂ ਐ, ਉਹ ਦੂਜੀ ਭਰਜਾਈ ਨਾ ਕਲੇਸ਼ ਕਰਦੀ ਐ ਵੀ ਇੱਧਰਲੇ ਪਾਸੇ ਜਾਇਆ ਨਾ ਕਰ ਮਾਸੀ, ਜੇ ਸੱਚੀ ਗੱਲ ਪੁੱਛਦੀ ਐ ਤਾਂ।
ਵੇ ਭਾਈ, ਤੈਨੂੰ ਤਾਂ ਦੋਨੇ ਤੇਰਾ ਇੱਕੋ ਹੀ ਨੇ, ਇਹ ਵੀ ਉਹ ਵੀ ਹੈ।
ਉਹ ਹਾਂ।
ਮੈਂ ਗੱਲ ਸੁਣ ਮੇਰੀ। ਗਏ ਵੀ ਤਾਂ ਬਾਹਰ ਗਿਆ ਵੈ, ਤੇ ਤੂੰ ਹੀ ਰੱਖਣਾ ਸਿਰ ਤੇ ਹੱਥ ਹੁਣ।
ਉਹ ਤਾਂ ਠੀਕ ਹੈ ਜੀ, ਮੈਂ ਕਰਾਂ ਕੀ, ਜਿਹੜੀ ਇਹ ਵੱਡੀ ਉਮਰ ਹੋ ਗਈ ਨਾ ਮੇਰੀ, ਇਹੀ ਕੰਧ ਵੱਡੀ ਹੋ ਗਈ, ਮੈਨੂੰ ਟੱਪਣੀ ਬਹੁਤ ਔਖੀ ਹੈ।
ਜੇ ਹੁਣ ਕੋਈ ਚੀਜ਼ ਵਾਸਤੇ ਮੰਗਾਉਣੀ ਆ ਕਰਨਾ ਨੇ, ਕਿਸੇ ਨੂੰ ਆਂਢੀ ਗੁਆਂਢੀ ਨੂੰ ਕਹੂ, ਫੇਰ ਵੀ ਸੋਨੂੰ ਹੀ ਮਿਹਣਾ ਗਾ ਇਸ ਗੱਲ ਦਾ।
ਨਾ ਨਾ, ਐ ਤਾਂ ਮੈਂ ਵੀ ਕਿਹਾ ਵੀ ਜੇ ਕੋਈ ਚੀਜ਼ ਵਾਸਤੇ ਲਿਆਉਣੀ ਹੁੰਦੀ ਹੈ ਤਾਂ ਮੈਨੂੰ ਬੋਚ ਕੇ ਕਹਿ ਦਿਆ ਕਰ, ਪਰ ਉਹ ਤੋਂ ਪਰਦਾ ਰੱਖਣਾ ਪਊਗਾ।
ਲੈ ਭਾਈ, ਪਰਦਾ ਰੱਖਣ ਵਾਲੀ ਕਿਹੜੀ ਗੱਲ ਆ? ਤੂੰ ਉਹਨੂੰ ਕਹੇ ਵੀ ਹੋਰ ਕੌਣ ਚੀਜ਼ ਲਿਆ ਕੇ ਦਊਗਾ ਇਹਨੂੰ?
ਉਹ ਮੈਂ ਕਿੰਨੇ ਕੁ ਪਰਦੇ ਰੱਖਾਂ ਫਿਰ, ਉਹ ਨਾ ਬਹੁਤ ਕਲੇਸ਼ ਕਰਦੀ ਐ, ਮੈਂ ਤੈਨੂੰ ਕੀ ਦੱਸਾਂ, ਇਧਰਲੇ ਪਾਸੇ ਤਾਂ ਆਉਣ ਹੀ ਨਹੀਂ ਦਿੰਦੀ ਮੈਨੂੰ।
ਦੇਖ, ਜਿੱਦੇ ਮੈਂ ਰਿਸ਼ਤਾ ਕਰਿਆਗਾ, ਉਹਦੇ ਮੈਂ ਤਾਂ ਇਹ ਕਹਿ ਕੇ ਕਰਿਆ ਸੀ ਵੀ ਹਾਂ ਭਾਈ, ਤੈਂ ਰੋਟੀ ਦੇਣੀ ਹੈ, ਤੇਰਾ ਜੇਠ ਹੈਗਾ, ਹੈਂ, ਤੂੰ ਰੋਟੀ ਇੱਧਰ ਖਾ।
ਆਹੋ, ਤੁਸੀਂ ਤਾਂ ਕਹਿਤਾ ਸੀ, ਪਰ ਜੇ ਇਹ ਪਹਿਲੀ ਵਾਰੀ ਉਹਦੀ ਕਲੇਸ਼ ਜਾ ਕਰ ਗਈ, ਮੁੜ ਕੇ ਫਿਰ ਮਨ ਜਾ ਰਲਿਆ ਨਹੀਂ ਮਾਸੀ।
ਕੋਈ ਨਾ ਪੁੱਤ, ਇਹ ਤਾਂ ਨਿਆਣੀ ਸਿਆਣੀ ਹੈਗੀ, ਤੂੰ ਤਾਂ ਸਿਆਣਾ ਗਾ।
ਆਹੋ, ਮੇਰੀ ਤਾਂ ਸਿਆਣਪ ਤਾਂ ਖੈਰ ਕਾਹਦੀ ਐ, ਨਾਲੇ ਸੜੇ ਬੰਦਿਆਂ ਦੀ ਕਾਹਦੀ ਜ਼ਿੰਦਗੀ ਐ ਮਾਸੀ, ਇਹ ਤਾਂ ਇੱਕ ਵਕਤ ਲੰਘਾਉਣ ਵਾਲੀਆਂ ਗੱਲਾਂ ਨੇ।
ਨਾ ਨਾ ਭਾਈ, ਤੂੰ ਇਹ ਗੱਲ ਦਿਲ ਤੇ ਨਾ ਲਾਇਆ ਕਰ। ਹੁਣ ਤਾਂ ਤੇਰੀ ਸਾਰੀ ਉਮਰ ਤਾਂ ਲੰਘ ਗਈ ਭਲਾ, ਹੁਣ ਕਿਉਂ ਸੋਚਦਾ ਇਹ ਗੱਲ ਬਾਰੇ?
ਉਹ ਸੋਚਾਂ ਨਾ, ਅਸਲ 'ਚ ਪਹਿਲਾਂ ਤਾਂ ਭੱਜੇ ਫਿਰਦੇ ਸੀ ਕਦੇ ਕੰਮ ਦੇ ਲਾਲਚ 'ਚ, ਹੁਣ ਐ ਬੁਢਾਪਾ ਸਰੀਰ ਤਾਂ ਭਾਲਦਾ ਹੀ ਐ ਵੀ ਜੋ ਕੋਈ ਬੈਠੇ ਬਿਠਾਏ ਨੂੰ ਚਾਹ ਫੜਾ ਦੇ, ਬੈਠੇ ਬਿਠਾਏ ਨੂੰ ਕੋਈ ਰੋਟੀ ਫੜਾ ਜੇ। ਹੁਣ ਮੈਂ ਤਾਂ ਸੋਚਦਾ ਤਾਂ ਇਹੀ ਐ, ਪਰ ਉਹ ਵੀ ਬਗਾਨੇ ਹੱਥਾਂ ਕਨੀ ਝਾਕਣਾ ਪੈਂਦਾ ਹੈ।
ਬਗਾਨੇ ਹੱਥਾਂ ਕੰਨੀ ਕਿਉਂ ਝਾਕਦਾ? ਤੂੰ ਇੱਥੇ ਬੈਠ, ਜੇ ਮੇਰੀ ਧੀ ਰੋਟੀ ਨੀ ਦਊ, ਸਿੱਤਰ ਮੈਂ ਲਾਉਂਗੀ ਉਹਦੇ।
ਧੰਨਵਾਦ ਮਾਸੀ, ਤੁਸੀਂ ਇੰਨੀ ਗੱਲ ਤਾਂ ਕਹੀ, ਪਰ ਮੈਂ ਥੋੜੀ ਜਿਹੀ ਜੱਕ ਮੰਨਦਾ ਹਜੇ, ਉਹ ਕਲੇਸ਼ ਕਰਦੀ ਐ ਇੱਧਰ ਆਉਣ ਤੇ।
ਕੋਈ ਨਾ, ਤੂੰ ਉਹ ਤੋਂ ਨਾ ਡਰਿਆ ਕਰ। ਗੱਲ ਸੁਣ ਮੇਰੀ।
ਹਾਂ।
ਤੂੰ ਇੱਥੇ ਬੈਠ, ਰੋਟੀ ਖਾ, ਜਦੋਂ ਤੈਨੂੰ ਰੋਟੀ ਨਾ ਦਊਗੀ ਉਦੋਂ ਤੂੰ ਮੈਨੂੰ ਦੱਸੀ।
ਚੱਲ ਕੋਈ ਨਹੀਂ, ਫੇਰ ਵੀ ਮੈਂ ਵਿਚਾਰ ਕਰੂੰ ਮਾਸੀ।
ਠੀਕ ਹੈ?
ਚੱਲ ਠੀਕ ਹੈ, ਚੰਗਾ, ਹੁਣ ਮੈਂ ਜਾਵਾਂ?
ਨਾ ਭਾਈ, ਚਾਹ ਪੀ ਕੇ ਜਾਈ, ਤੇਰੀ ਖਾਤਰ ਸਪੈਸ਼ਲ ਚਾਹ ਧਰਾਈ ਆ।
ਅੱਛਾ।
ਹੋਰ।
ਚੱਲ ਠੀਕ ਹੈ।
ਹਾਂ, ਕਿਹਾ ਉਹਨੂੰ ਕੁੜੀ ਨੂੰ, ਮੈਂ ਵਧੀਆ ਹੀ ਚਾਹ ਬਣਾ ਕੇ ਲਿਆ ਕੇ ਦੇਈ, ਮੈਂ ਲੌਂਗ ਇਲਾਇਚੀਆਂ ਪਾਲੀ ਵਿੱਚ ਮਾਂ।
ਅੱਛਾ ਅੱਛਾ ਅੱਛਾ।
ਹਾਂ।
ਚੱਲ ਚੰਗਾ।
ਹਾਂ।
ਲਿਆ ਬਾਈ।
ਕੁੜੇ ਆ ਜਾ ਕਿਰਨਾ।
ਆ ਲਓ ਮੈਂ ਚਾਹ ਪੀ ਲੈ ਬਾਈ, ਚਾਹ ਪੀ ਲਓ।
ਤੂੰ ਤਾਂ ਬਾਹਲਾ ਹੀ ਟਾਈਮ ਲਾਤਾ।
ਓਹੋ ਮਾਂ, ਫਿਰ ਮੈਂ ਦੁੱਧ 'ਚ ਪੱਤੀ ਨਾ ਚੰਗੀ ਤਰ੍ਹਾਂ ਉਬਾਲ ਕੇ ਦੇਣੀ ਸੀਗੀ।
ਬਹਿ ਜਾ।
ਇੰਨਾ ਚਾਅ ਹੋ ਗਿਆ ਜੀ ਜੇਠ ਦਾ ਹੈ।
ਹੋਰ ਬਾਈ, ਤੁਸੀਂ ਤਾਂ ਨਾ ਮੇਰੇ ਦਰ ਤੋਂ ਦੀ ਲੰਘ ਜਾਂਦੇ ਹੋ, ਫਿਰ ਮੈਨੂੰ ਤਾਂ ਹੁਣ ਹੁੰਦਾ ਹੀ ਹੈਗਾ ਵੀ ਮਸਾਂ ਤਾਂ ਤੁਸੀਂ ਆਏ ਹੋਗੇ ਘਰੇ ਸਾਡੇ।
ਠੀਕ ਹੈ ਭਰਜਾਈ, ਸੱਚੀ ਲੈ ਹਜੇ ਤਾਂ ਮੂੰਹ ਕੋਲੇ ਵੀ ਨਹੀਂ ਗਈ, ਚਾਹ ਨਾ ਇੰਨੀ ਲੱਗਦੀ ਆ ਵੀ ਬਾਹਲੀ ਸਵਾਦ ਬਣਾਈ ਆ, ਪਤਾ ਨਹੀਂ ਕੀ ਪਾਇਆ ਚਾਹ 'ਚ।
ਲੈ ਹੋਰ ਬਾਈ, ਤੁਸੀਂ ਤਾਂ ਨਾ ਉਹਨਾਂ ਦੇ ਗੁਣ ਗਾਉਂਦੇ ਰਹਿੰਦੇ ਸੀਗੇ ਵੀ ਮੈਨੂੰ ਤਾਂ ਉਹਨਾਂ ਦੇ ਹੱਥ ਦੀ ਰੋਟੀ ਪਸੰਦ ਆ ਗਈ, ਉੱਥੇ ਹੀ ਜਾ ਕੇ ਖਾਣੀ ਆ। ਹੁਣ ਅੱਜ ਮੇਰੇ ਹੱਥ ਦਾ ਦੁੱਧ ਪੀਤਾ ਨਾ ਪੱਤੀ ਪਾ ਕੇ, ਤੇ ਹੁਣ ਮੈਨੂੰ ਦੱਸੋ ਕਿਵੇਂ ਵਧੀਆ ਬਣਿਆ?
ਹੂੰ। ਨਾ ਸਹੀ।
ਦੇਖ ਲਾ।
ਮੈਂ ਕਹਿੰਦਾ ਜਿੰਨੀਆਂ ਘੁੱਟਾਂ ਭਰਦੇ ਆ ਸਵਾਦ ਹੀ ਸਵਾਦ ਹੈ।
ਆਈ ਮੇਰੀ ਧੀ ਨੇ ਚਾਹ ਦੇਖ ਲੈ ਕਿੰਨੀ ਵਧੀਆ ਬਣਾਈ ਆ, ਐ ਜੀਭ ਤੇ ਖੜਦੀ ਹੈਗੀ ਚਾਹ।
ਆਹੋ ਮਾਸੀ। ਨਾ ਸਹੀ ਗੱਲ ਹੈ, ਕੁੜੀ ਤੇਰੀ ਹੈ ਨਾ ਮਾਸੀ। ਹਾਂ ਨਾ ਮਾਸੀ, ਮੈਂ ਤੈਨੂੰ ਐ ਕਹਿੰਦਾ, ਜੇ ਕੋਈ ਤੁਹਾਡੇ ਪਿੰਡ ਕੋਈ ਹੈਗੀ ਆ ਨਾਲੇ ਇਹਦੀ ਦਰਾਣੀ ਸ਼ਰਾਣੀ, ਫਿਰ ਮਾੜਾ ਮੋਟਾ ਕੋਈ ਸਾਡਾ ਪੋਨੀ ਖੱਟ ਲੋ।
ਹਾਂ। ਕੀ ਕਿਹਾ ਭਾਈ?
ਮਤਲਬ ਕੋਈ ਸੱਡੀ ਛੱਡੀ ਹੁੰਦੀ ਆ, ਮਹਾ ਰਿਸ਼ਤਾ ਹੀ ਕਰਾ ਦਿਓ।
ਰਿਸ਼ਤਾ?
ਹੋਰ।
ਸਹੁਰਿਆ, ਹੱਡ ਤਾਂ ਤੇਰੇ ਸੀਵਿਆਂ ਨੂੰ ਜਾਣ ਵਾਲੇ ਹੋਏ ਪਏ ਆ, ਹੁਣ ਤੂੰ ਰਿਸ਼ਤਾ ਭਾਲ ਦਾਂਗਾ।
ਹਾਂ। ਚੰਗਾ, ਆਹੀ ਗੱਲ ਦਾ ਮੈਨੂੰ ਦੁੱਖ ਮਾਰਦਾ ਸੀ, ਉਹੀ ਗੱਲ ਮਾਸੀ ਤੈਂ ਕਹਿਤੀ।
ਹਾਂ ਦੇਖ, ਰੋਟੀ ਖਾ, ਹੋਰ ਤੈਨੂੰ ਹੁਣ ਕੀ ਚਾਹੀਦਾ? ਧੋਤੇ ਵੇ ਕੱਪੜੇ ਪਾ, ਹੈਂ ਇੱਥੇ ਬੈਠ ਤੂੰ।
ਠੀਕ।
ਨਾਲੇ ਵਿਆਹ ਵੀ ਉਹ ਵੀ ਨਾ ਟਾਈਮ ਨਾਲ ਹੀ ਵਧੀਆ ਲੱਗਦੇ ਨੇ ਮਾਂ, ਤੁਹਾਨੂੰ ਪਤਾ ਹੀ ਆ ਹਨਾ।
ਕਿਉਂ ਭਰਜਾਈ? ਚੱਲ ਠੀਕ ਹੈ, ਚੰਗਾ ਮਾਸੀ, ਚਾਹ ਨਾ ਬਾਹਲੀ ਵਧੀਆ ਬਣਾਈ ਹੈ।
ਹਾਂ।
ਚੰਗਾ ਮਾਸੀ, ਚਾਹ ਬਹੁਤ ਵਧੀਆ ਬਣੀ ਹੈ, ਮੈਂ ਜਾਣਾ ਹੁਣ। ਹੈ।
ਚੰਗਾ ਪੁੱਤ।
ਹਾਂ।
ਨਾ ਗੱਲ ਸੁਣ ਮੇਰੀ, ਆ ਜਾ ਕਰ ਵੇਲੇ ਕੁ ਵੇਲੇ, ਰੋਟੀ ਖਾ ਜਾ ਕਰ।
ਹਾਂ। ਚੰਗਾ ਮਾਸੀ, ਠੀਕ ਹੈ।
ਕੁੜੇ ਕਿਰਨਾ।
ਆ ਗਈ ਆ ਗਈ ਮਾਂ ਮੈਂ ਤਾਂ।
ਕੀ ਕਰਨ ਲੱਗ ਗਈ ਸੀ?
ਨਾ ਚਲਿਆ ਗਿਆ ਚਾਹ ਪੀ ਕੇ?
ਹਾਂ, ਵਗ ਗਿਆ।
ਨਾ ਮਾਂ, ਮੈਨੂੰ ਹੋਰ ਐਂ ਦੱਸ, ਕੋਈ ਗੱਲ ਕਹਿੰਦਾ ਸੀਗਾ?
ਕਹਿੰਦਾ ਮੈਨੂੰ ਤਾਂ ਭਰਜਾਈ ਤੋਂ ਬਾਹਲਾ ਹੀ ਡਰ ਲੱਗਦਾ ਗਾ।
ਲੈ ਮਾਂ, ਇਹ ਕਿਹੜਾ ਅੱਜ ਦਾ ਡਰਦਾ, ਬਥੇਰਾ ਟਾਈਮ ਹੋ ਗਿਆ, ਇਹ ਤਾਂ ਡਰ ਡਰ ਕੇ ਟਾਈਮ ਪਾਸ ਕਰਦਾ ਉਹ ਤੋਂ। ਉਹ ਇਹੋ ਜਿਹੀ ਚੰਦਰੀ ਆ ਕਿ ਕਲੈਣੀ, ਪਤਾ ਨਹੀਂ ਉਹਨੇ ਕੀ ਇਹਦੇ ਸਿਰ 'ਚ ਪਾਇਆ ਕੀ ਨਾ। ਨੀ ਮਾਂ, ਮੇਰੀ ਗੱਲ ਸੁਣ, ਲੈਸੀਆਂ ਤਾਂ ਮੈਂ ਉਹ ਪਾਤੀਆਂ ਸੀਗੀਆਂ।
ਬਸ ਪਾਉਂਦੀ ਰਹੀ, ਮੈਂ ਹੁਣ ਇਹਨੂੰ ਲੰਘਣ ਹੀ ਨਹੀਂ ਦਿੰਦੀ।
ਹੂੰ।
ਮੈਂ ਤਾਂ ਬਾਜ ਮਾਰ ਲਿਆ ਕਰੂੰ, ਉਹਦੀ ਬੁਲਾ ਲਿਆ ਕਰੂੰਗੀ।
ਨਾ ਮਾਂ, ਫਿਰ ਉਹ ਲੈਸੀਆਂ ਅਸਰ ਕਦੋਂ ਕਰਨਗੀਆਂ? ਆਵਾਜ਼ਾਂ ਵੀ ਇਹਨੂੰ ਕਦੋਂ ਕੁ ਤੱਕ ਮਾਰੀ ਜਾਵਾਂਗੇ ਆਪਾਂ, ਇਹ ਆਪਦੇ ਆਪ ਆਵੇ।
ਤੂੰ ਤਾਂ ਤੂੰ ਤਾਂ ਮੇਰੀ ਗੱਲ ਸੁਣ, ਹੁਣ ਇੱਕ ਵਾਰੀ ਪਾਉਣ ਨਾਲ ਕੀ ਹੋਊਗਾ?
ਹਾਂ।
ਤੂੰ ਤਾਂ ਐ ਭਾਲਦੀ ਆ ਵੀ ਜਾਦੂ ਆ ਫੂਕ ਮਾਰੀ, ਦੋ ਚਾਰ ਵਾਰੀ ਪਾ ਫੇਰ ਆ, ਫੇਰ ਹੀ ਆਪਾਂ ਬਾਬੇ ਨੂੰ ਕਹਿੰਦੇ, ਉਹ ਕਹਿੰਦਾ ਬਾਬਾ ਤਾਂ ਪੱਕੇ ਕੋਕੇ ਜੜਦਾਗਾ।
ਅੱਛਾ। ਤਾਂ ਹੀ ਮੋਹ ਤੋੜੂ ਉਹਨਾਂ ਨਾਲੋਂ, ਤਾਂ ਹੀ ਇਹ ਇੱਧਰ ਆਊਗਾ।
ਉਹੀ ਤਾਂ ਗੱਲ ਆ।
ਹਾਂ, ਫੇਰ ਉਹੀ 5 ਕਿੱਲੇ ਮੇਰੇ ਹੱਥ ਦੇ ਵਿੱਚ।
ਸਾਰਾ ਕੁਛ ਤੇਰੀ ਹੈ, ਤੈਨੂੰ ਇਹੀ ਸਮਝਾਉਣੀ ਹੁੰਨੀ ਆ ਵੀ ਐਵੇਂ ਕੌੜਾ ਨਾ ਬੋਲਿਆ ਕਰ, ਪਿਆਰ ਨਾਲ ਰਿਹਾ ਕਰ।
ਓਹੋ ਮਾਂ, ਮੈਂ ਤਾਂ ਇਹਨੂੰ ਬਥੇਰੇ ਪਿਆਰ ਨਾਲ ਬੋਲਦੀ ਆ, ਇਹੀ ਆ ਜਿਹੜਾ ਮੇਰੇ ਵੱਲ ਝਾਕਦਾ ਵੀ ਨਹੀਂ ਸੀ ਹੁੰਦਾ। ਚੱਲ ਕੋਈ ਨਾ, ਆ ਤਾਂ ਅੱਜ ਵਧੀਆ ਹੋ ਗਿਆ ਜਿਹੜਾ ਘਰੇ ਆ ਗਿਆ। ਚੱਲ ਮੈਂ ਜਾਨੂੰ ਹੋਰ ਕੋਈ ਕੰਮ ਧੰਦਾ ਕਰਦੀ ਆਂਗੀ ਹਨਾ।
ਚੱਲ ਕਰ ਲਾ।
ਹਾਂ।
ਮੈਨੂੰ ਵੀ ਤੇਰੀ ਮਾਂ ਕਹਿੰਦੇ ਨੇ, ਠੀਕ ਆ? ਤੈਨੂੰ ਪਤਾ ਹੀ ਹੈ ਮੇਰੇ ਬਾਰੇ।
ਪਤਾ ਪਤਾ ਮੈਨੂੰ ਮਾਂ ਤੇਰਾ।
ਹਾਂ, ਇਹ ਤਾਂ ਕੀ।
ਕਹਿੰਦਾ ਮੈਂ ਆਉਂਦਾ ਨਹੀਂ, ਇਹ ਤਾਂ ਭੱਜਿਆ ਫਿਰੂਗਾ।
ਚਾਹ ਤਾਂ ਇਲਾਇਚੀਆਂ ਵਾਲੀ ਬਹੁਤ ਵਧੀਆ ਬਣਾਈ, ਚਾਹ ਤਾਂ ਵਧੀਆ ਬਣਾਈ ਸੀ। ਕਿਤੇ ਜੇ ਭਰਜਾਈ ਨੂੰ ਪਤਾ ਲੱਗ ਗਿਆ ਸਿਆਪਾ ਨਾ ਪੈ ਜੇ। ਨਹੀਂ, ਉਹ ਤਾਂ ਨਹੀਂ ਹੈਗੀ ਬਾਹਰ।
ਵਿਕਰਾ।
ਹਾਂ ਮਨਜੀਤ ਕੁਰੇ, ਜਾਏ ਬਰਨਾਲੇ ਤੂੰ?
ਹਾਂ, ਮੈਂ ਤਾਂ ਬਰਨਾਲੇ ਜਾ ਆਈ।
ਅੱਛਾ ਅੱਛਾ।
ਮੈਨੂੰ ਲੱਗਦਾ ਤੂੰ ਮੋਗੇ ਜਾ ਕੇ ਮੁੜਿਆ ਆ।
ਨਾ ਨਾ, ਮੈਂ ਤਾਂ ਇੱਥੇ ਹੀ ਫਿਰਦਾ ਹੈ। ਨਾਲੇ ਮੈਂ ਕਿੱਥੇ ਜਾਣਾ ਹੈ, ਉਹ ਕਾਜੀ ਦੀ ਦੌੜ ਮਸੀਤਾਂ ਤਾਈਂ।
ਅੱਛਾ ਅੱਛਾ ਅੱਛਾ, ਇੱਧਰ ਵਗ ਗਿਆ ਤੇ ਅੱਜ ਛੋਟੀ ਭਰਜਾਈ ਕੰਨੀ?
ਹਾਂ। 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 ਮੈਂ ਭਗਤਾ ਗਿਆ, ਕਿਤੇ ਮਾੜੀ ਉਹ ਨਾ ਕਰਿਓ, ਗੱਲ ਨਾ ਕਰਿਓ, ਕਿਤੇ ਉਹਦੇ ਕੋਲ ਪਤਾ ਨਾ ਲੱਗ ਜੇ ਮਾੜਾ ਜਿਹਾ ਹੈ।
ਅੱਛਾ। ਲੈ ਹੈ, ਦੇਖ ਮੈਂ ਤੇਰੀ ਗੱਲ ਕਰੂੰ ਭਲਾ।
ਹਾਂ, ਬਸ ਠੀਕ ਹੈ।
ਹੈ ਐ ਮੈਂ ਤੇਰੇ ਤੇ ਥੋੜਾ ਛਿੱਤਰ ਪਵਾਉਣੇ ਨੇ, ਮਸਾਂ ਤਾਂ ਤੇਰੀ ਰੋਟੀ ਲੱਗੀ ਆ ਉੱਧਰ।
ਹੋਰ ਇਹ ਤਾਂ ਤੂੰ ਸਿਆਣੀ। ਬਸ।
ਹੈ ਹੁਣ ਤਾਂ ਮੈਨੂੰ ਪਤਾ ਹੱਥ ਨੇ ਤੇਰਾ ਥਾਲ ਵਗਾ ਕੇ ਮਾਰਨਾ ਹੈ।
ਅੱਛਾ, ਤੂੰ ਤਾਂ ਆਪ ਹੀ ਸਮਝਦਾਰ ਹੈ ਹਨਾ। ਹਾਂ, ਤੇ ਫਿਰ
ਹਾਂ ਹਾਂ, ਆਏ ਮਾੜਾ ਜਿਹਾ ਤੂੰ ਅੱਗਾ ਪਿੱਛਾ ਦੇਖਿਆ ਕਰ, ਉਹਦਾ ਪਤਾ ਨਹੀਂਗਾ ਬਾਲੀ ਬੈਤ ਲੈ ਉਹ ਤਾਂ ਸਾਡੇ ਵਾਲੀ।
ਹਾਂ। ਹੋਰ ਲੈ ਦੇਖ ਲੈ ਹੁਣ ਕੀ ਕਰਾਂ।
ਹਾਏ ਦੇਖ ਲੈ ਹੁਣ, ਪਹਿਲਾਂ ਦੇਖ ਲੈ ਤੇਰੇ ਕੰਨੀ ਕਿਵੇਂ ਡਾਂਗਾ ਚੱਕਦੀ ਤੀ।
ਹਾਂ ਹਾਂ।
ਹੈਂ, ਇੱਕ ਦਿਨ ਜਿੱਦੇ ਤੇਰੀ ਚੱਪਲੀ ਕੱਢ ਕੇ ਮਾਰਿਆ ਭਾਈ, ਮੇਰਾ ਤਾਂ ਕਾਲਜਾ ਮੱਚ ਗਿਆ।
ਫੇਰ ਦੇਖ ਲੈ ਹੁਣ ਉਹੀ ਪੈਰਾਂ ਥੱਲੇ ਹੱਥ ਦਿੰਦੀ ਹੈ।
ਹਾਂ, ਲੇਲੇ ਚੇਪੇ ਹੋ ਗਈ, ਲੇਲੇ ਚੇਪੇ ਹੁੰਦੀ ਆ ਹੁਣ ਤਾਂ।
ਹੁਣ ਤਾਂ ਹੀ ਤਾਂ ਇੱਧਰ ਨਹੀਂ ਆਉਣ ਦਿੰਦੀ, ਕਹਿੰਦੀ ਹੈ ਵੀ ਜੇ ਇੱਧਰ ਵਗ ਗਿਆ ਪਤਾ ਨਹੀਂ ਮਤਲਬ ਵੀ ਜ਼ਮੀਨ ਇਹਨਾਂ ਦੀ।
ਹਾਂ ਹਾਂ, ਵੀ ਇਹ ਹਾਂ, ਬਸ ਉਹੀ ਗੱਲ ਹੈ।
ਹਾਂ। ਆਹੋ।
ਡਰਿਆ ਨਾ ਕਰ, ਤੈਨੂੰ ਡਰਨ ਦੀ ਕੋਈ ਲੋੜ ਨਹੀਂ ਹੈਗੀ।
ਨਾ, ਠੀਕ ਹੈ ਭਰਜਾਈ। ਹਾਂ ਹਾਂ।
ਹਾਂ, ਸਮਝਾਈ ਵੀ ਤੇਰਾ ਭਾਈ ਹੈ, ਛੋਟੇ ਭਾਈ ਦਾ ਘਰ ਹੈ, ਫਿਰ ਕੀ ਹੈ ਜੇ ਤੂੰ ਇੱਧਰ ਆ ਜਾਏਗਾ। ਹੈਂ?
ਆ ਦੇ ਆ, ਤੂੰ ਵਧੀਆ ਸਿਆਣੀ ਗੱਲ ਕੀਤੀ ਹੈਨਾ।
ਨਾ ਨਾ ਭਾਈ, ਐ ਤੈਨੂੰ ਪਤਾ ਹੈ ਟਾਈਮ ਵਿਚਾਰਨਾ ਪੈਂਦਾ ਵਿਕਰਾ, ਤੈਨੂੰ ਕੀ ਪਤਾ ਹੈ?
ਹਾਂ। ਪੈਂਦਾ ਹੈ, ਹਾਂ। ਬਿਲਕੁਲ।
ਮੇਰੇ ਨਾਲ ਦੇਖ ਲੈ, ਮੈਂ ਇਹਨੂੰ ਕਹਿੰਦੀ ਨਾ ਲਾਰੇ ਲਾਏ, ਕਹਿੰਦੀ ਮੈਨੂੰ ਤੂੰ ਬਰਨਾਲੇ ਲੈ ਕੇ ਚੱਲੀ, ਮੈਂ ਕਹਿੰਦੀ ਝਾਂਜਰਾਂ ਦੇ ਮੇਚ ਦੇਖ ਕੇ ਆਉਣਾ, ਝਾਂਜਰਾਂ ਦੇਖ ਕੇ ਆਉਣੀਆਂ ਨੇ, ਨਾਲੇ ਕੱਪੜੇ ਕੁੱਪੜੇ ਲਿਆਉਣੇ ਨੇ।
ਹੂੰ। ਅੱਛਾ ਅੱਛਾ। ਬਸ ਇਹ ਬੋਝ ਸਾਰਾ ਮੇਰੇ ਤੇ ਹੀ ਪੈ ਜਾਣਾ, ਤੂੰ ਬਸ ਹੁਣ ਤਾਂ ਟਾਲਾ ਮਟੋਲੀ ਲਾ ਦੀ, ਝਾਂਜਰਾਂ ਝੁੰਝਰਾਂ ਪਿੱਛੇ ਤਾਂ ਗੱਲ ਹੀ ਨਾ ਕਰੇ।
ਹਾਂ ਨਾ, ਮੈਂ ਤਾਂ ਕੱਲੀ ਜਾਏ, ਮੈਂ ਕਿ ਢੂਹੀ ਮਾਰਦੀ ਆਉਂਦੀ।
ਹਾਂ, ਚੰਗਾ ਚੰਗਾ, ਮਾੜਾ ਜਿਹਾ ਖਿਆਲ ਰੱਖੀ ਚੰਗਾ ਭਾਈ।
ਹਾਂ ਲੋੜ ਨਾ, ਕੋਈ ਨੀ ਕੋਈ ਨੀ ਕੋਈ ਨੀ, ਬੇਫਿਕਰ ਰਹਿ, ਮੇਰੇ ਤਾਂ ਨਾਲੇ ਉਹੀ ਸੁਭਾਅ ਨੀ ਗੱਲ ਕਰਨ ਦਾ।
ਹਾਂ ਹਾਂ।
ਹੂੰ, ਨਾ ਦੇਖ ਲੈ, ਨਾਲੇ ਚੋਰ ਨਾਲੇ ਚਤਰਾਈਆਂ, ਹਜੇ ਕਹਿੰਦਾ ਗੱਲ ਨਾ ਕਰੀ। ਗੱਲ ਕਿਵੇਂ ਨਾ ਕਰਾਂ ਜੇ ਤੇਰੇ ਜੁੰਡੇ ਨਾ ਪਟਾਏ, ਤੂੰ ਕੀ ਜਾਣੇਗਾ? ਵੱਡਾ ਹੁਸ਼ਿਆਰ ਕਹਾਉਂਦਾ ਆਪਦੇ ਆਪ ਨੂੰ। ਇਹਦੀਆਂ ਕਰਤੂਤਾਂ ਜੀ ਤਾਂ ਕਰਦਾ ਦੱਸ ਕੇ ਹੀ ਜਾਵਾਂ। ਵੱਡੀ ਚੌੜੀ ਹੋਈ ਫਿਰਦੀ ਐ, ਦੇਖ ਲੈ ਬੋਲੇ ਛੋਲੇ ਕੀ ਕੀ ਗੱਲਾਂ ਕਰਕੇ ਆਉਂਦਾ ਇਹਨਾਂ ਦੇ। ਫਿਰ ਕਹਿੰਦਾ ਘਰੇ ਨਾ ਸਾਡੇ ਗੱਲ ਕਰੀ। ਮੈਂ ਨਾ ਗੱਲ ਕਰਾਂ? ਮੇਰੇ ਤਾਂ ਖਾਧੀ ਪੀਤੀ ਰੋਟੀ ਨਹੀਂ ਪਚਦੀ, ਇਹ ਤਾਂ ਫੇਰ ਵੀ ਮੈਂ ਐਡੀ ਵੱਡੀ ਗੱਲ ਐ। ਦੇਖਦੀ ਹਾਂ ਜੀ ਘਰੇ ਹੋਊਗੀ, ਬੈਠੀ ਤਾਂ ਹੈਗੀ ਐ। ਨਿਕਲਦੀਪ ਘਰੇ ਆ? ਬੈਠੀ ਐ।
ਹਾਂ ਹਾਂ ਭੈਣੇ, ਆ ਜਾ ਨੰਗਿਆ।
ਆ ਗਈ ਕੁੜੇ। ਤੇ ਕੀ ਕਰੀ ਜਾਨੀ ਆ?
ਕੁਛ ਨੀ, ਆ ਗਾਂ ਜੀ ਲਿਆਂਦੀ ਆ ਨਵੀਂ, ਓਪਰਾ ਕਰਦੀ ਆ।
ਆਏ ਅੱਛਾ।
ਮੈਂ ਕਿਹਾ ਚੱਲ ਕੱਖ ਖਾਈ ਲਵੇ, ਦਾਣਾ ਜਾਂ ਪਾਉਂਦੀ ਸੀਗੀ।
ਨਹੀਂ ਬਹਿ ਜਾ, ਤੂੰ ਤਾਂ ਸਾਰਾ ਦਿਨ ਕੰਮਾਂ ਨੇ ਮਾਰ ਲਈ, ਜਦੋਂ ਆਉਣੀ ਆ ਤੂੰ ਤਾਂ ਕੰਮ ਹੀ ਲੱਗੀ ਹੁੰਨੀ ਐ।
ਨਾ ਭੈਣੇ, ਫਿਰ ਮੈਨੂੰ ਹੀ ਕਰਨੇ ਪੈਂਦੇ ਆ।
ਹੋਰ
ਅਵਤਾਰ ਤਾਂ ਖੇਤ ਬੰਨੇ ਵਗ ਜਾਂਦਾ ਤੇ ਉਹ ਊਂ ਨੀ ਹੱਥ ਲਾਉਂਦਾ ਕੰਮ ਨੂੰ।
ਹੋਰ ਚੱਲ ਕੋਈ ਨਾ, ਨੀ ਘਰ ਦੇ ਕੰਮ ਨੇ, ਘਰ ਦੇ ਕੰਮ ਕਰਦੇ ਕੀ ਅਗਲਾ ਕਹਿੰਦਾ ਹੁੰਦਾ ਵੀ ਚੰਗਾ ਹੀ ਹੈਗਾ ਹੈ, ਨਾਲੇ ਹੱਡ ਗੋਡੇ 'ਚ ਨਹੀਂ ਖੜਦੇ।
ਸਹੀ ਗੱਲ ਆ ਭੈਣੇ, ਆਪਦੇ ਘਰ ਨੂੰ ਕੰਮ ਕਰਨਾ ਕਿਹੜਾ ਕਿਸੇ ਦੀ ਖਾਤਰ ਕਰਨਾ ਹੈ।
ਹਾਂ, ਆਪਦਾ ਕੰਮ ਨਹੀਂ ਭਾਈ।
ਹਾਂ, ਲੈ ਆਈ ਫਿਰ ਸਮਾਨ ਬਰਨਾਲਿਓ?
ਨਹੀਂ, ਬਰਨਾਲੇ ਸਮਾਨ ਤਾਂ ਮੈਂ ਕਾਹਦਾ ਲਈ ਪੜੀ ਹੈ, ਤਾਂ ਮੈਂ ਉਹ ਲੈ ਕੇ ਆਈ ਆ, ਜਾਕਟ ਜੀ, ਕੋਟੀ ਜੀ ਲੈ ਕੇ ਆਈ ਆ।
ਅੱਛਾ।
ਹਾਂ, ਤੇ ਬਾਕੀ ਸੂਟ ਲੈ ਲਏ ਸੀ ਮੈਂ ਦੋ ਤਿੰਨ।
ਹਾਂ।
ਉਹ ਉੱਥੇ ਸਿਮਿਆਉਣੇ ਦੇ ਆਈ। ਮੈਂ ਕਿਹਾ ਤੇ ਪਿੰਡ ਚ ਮਗਰ ਕਿਹਦੇ ਫਿਰੂੰਗੀ।
ਚੱਲ ਵਧੀਆ ਕਰਿਆ ਭੈਣੇ।
ਹੋਰ ਮੈਂ ਕਿਹਾ ਤੂੰ ਤਾਂ ਨਹੀਂ ਗਈ, ਤਾਂ ਸਿੱਗਾ ਨਹੀਂ ਕਰਿਆ ਮੇਰੇ ਨਾਲ। ਪਹਿਲਾਂ ਤਾਂ ਮੈਨੂੰ ਲਾਰੇ ਲਾਉਂਦੀ ਸੀ, ਚੱਲੂੰਗੀ ਚੱਲੂੰਗੀ, ਜਿੱਦੇ ਬਰਨਾਲੇ ਗਈ ਕਹਿੰਦੀ ਦੱਸ ਕੇ ਜਾਈ ਹੈ। ਅੱਜ ਦੇਖ ਲੈ ਖੜੇ ਪੈਰ ਕੋੜੇ ਤੂੰ ਜਵਾਬ ਦੇ ਗਈ ਆ, ਹੁਣ ਉਤਰੀ ਆਂ ਮੈਂ ਤਾਂ ਬੱਸ ਤੋਂ।
ਖੜੇ ਪੈਰ? ਪਰ ਸਵੇਰੇ ਮੈਨੂੰ ਦੱਸਦੀ ਚੋਰੀਓਂ ਵੀ ਅੱਜ ਚੱਲਾਂਗੇ, ਫੇਰ ਤਾਂ ਮੈਂ ਬਹਾਨੇ ਨਾਲ ਚਾਰ ਪੈਸੇ ਫੜ ਲੈਂਦੀ। ਮੂੰਹ ਤੇ ਕਦੋਂ ਦਿੰਦੇ ਨੇ, ਉਹਦੀ ਕਹਿ ਦੇਣਾ ਸੀ ਅੱਜ ਤਾਂ ਸਾਡੇ ਕੋਲ ਹੈ ਹੀ ਨਹੀਂ।
ਨਹੀਂ, ਗੱਲ ਵੀ ਤੇਰੀ ਠੀਕ ਹੈ। ਆ ਤਾਂ ਭੈਣੇ ਮੈਂ ਗਲਤੀ ਕਰ ਲਈ, ਮੇਰੇ ਵੀ ਇੰਨਾ ਦਿਮਾਗ ਨਹੀਂ ਕੰਮ ਕਰਿਆ ਜਾ ਖਾਣੇ ਦਾ।
ਹਾਂ।
ਮੈਨੂੰ ਤਾਂ ਐ ਸੀ, ਮੈਂ ਕਿਹਾ ਚੱਲ ਆਪਣੀ ਸਾਈ ਵਧਾਈ ਲੱਗੀ ਹੋਈ ਐ, ਚਲੋ ਉਹ ਹੋ ਗਈ ਹੋਊਗੀ ਤਿਆਰ, ਵੀ ਚੱਲ ਚੱਲ ਵੜਾਂਗੇ।
ਅਵਤਾਰ ਤੋਂ ਤਾਂ ਮੈਂ ਚੋਰੀਓਂ ਵਗ ਜੂ, ਉਹ ਕਿਹੜਾ ਘਰੇ ਰਹਿੰਦਾ। ਨਹੀਂ ਇਹਦਾ ਕੰਜਰ ਦਾ ਕੀ ਕਰਾਂ, ਇਹ ਤਾਂ 24 ਘੰਟੇ ਮੇਰੇ ਤੇ ਨਿਗਾਹ ਰੱਖਦਾ।
ਲੈ ਕੇ ਤੈਨੂੰ ਇਹਦਾ ਕੀ ਡਰ ਮਾਰਿਆਗਾ ਹੈਂ? ਤੂੰ ਆਪਦੇ ਬੰਦੇ ਤੋਂ ਡਰ, ਇਹ ਤੋਂ ਕੀ ਡਰਨਾਗਾ? ਫੇਰ ਵੀ ਤੇਰਾ ਜੇਠ ਹੈ, ਜ਼ਰੂਰੀ ਹੈ। ਇਹ ਤਾਂ ਤੇਰੇ ਚੁੱਲ੍ਹੇ ਤੇ ਰੋਟੀ ਖਾਂਦਾ ਹੈ। ਸੰਗਾ ਦਵਾਊ ਤਾਂ ਇਹਨੇ ਹੋਣਾ ਸੀ ਤੈਥੋਂ। ਹੈਂ?
ਨਹੀਂ ਨਹੀਂ, ਡਰਦੀ ਕਾਹਨੂੰ ਆ, ਫੇਰ ਵੀ ਨਿਗਰਾਨੀ ਤਾਂ ਰੱਖਣੀ ਪੈਂਦੀ ਆ ਵੀ ਘਰੇ ਕੌਣ ਆਉਂਦਾ ਜਾਂਦਾ, ਕਿੱਧਰ ਆਉਂਦਾ ਜਾਂਦਾ, ਕੀ ਖਾਂਦਾ ਪੀਂਦਾ। ਭੈਣੇ, ਐ ਹੁਣ ਘਰ ਛੱਡਿਆ ਵੀ ਨਹੀਂ ਜਾਂਦਾ।
ਇਹ ਸੱਚੀ ਗੱਲ ਹੈ ਭੈਣੇ। ਤੇ ਆਹ ਤੂੰ ਤਾਂ ਕਹਿੰਦੀ ਆ ਨਿਗਰਾਨੀ, ਠੀਕ ਹੈ ਨਾ?
ਹਾਂ।
ਨਹੀਂ, ਤੈਨੂੰ ਕੀ ਪਤਾ ਲੱਗਦਾ ਡੰਡਾ ਕਿਹੜੇ ਵੇਲੇ ਪਾਣੀ ਪੀਂਦੀਆਂ ਨੇ? ਤੂੰ ਮਾੜੇ ਮੋਟੇ ਦਿਮਾਗ ਤੋਂ ਕੰਮ ਲੈ।
ਕੀ ਗੱਲ?
ਤੂੰ ਤਾਂ ਅੰਦਰ ਹੀ ਘੁਸਦੀ ਰਹਿੰਦੀ ਆਂ, ਕਦੇ ਸੰਨੀ ਕਰਤੀ, ਕਦੇ ਭਾਂਡੇ ਮਾਂਜ ਲਏ, ਕਦੇ ਕੱਪੜੇ ਧੋ ਲਏ। ਮਾੜਾ ਮੋਟਾ ਕੋਈ ਨਿਗਾਹ ਰੱਖਿਆ ਕਰ ਕਿਸੇ ਗੱਲਬਾਤ ਦੀ।
ਮੈਨੂੰ ਤੇਰੀ ਸਮਝ ਨਹੀਂ ਆਉਂਦੀ ਵੀ ਤੂੰ ਕਹੀ ਕੀ ਜਾਨੀ ਆ। 24 ਘੰਟੇ ਤਾਂ ਮੈਂ ਨਿਗਰਾਨੀ ਤੇ ਆ। ਹੁਣ ਗਿਆ ਬਾਹਰ ਨੂੰ, 10 ਮਿੰਟ ਹੋਏ ਨੇ ਸਾਰੇ।
ਗਿਆ ਕਿੱਥੇ ਹੈ? ਤੈਨੂੰ ਇੰਨਾ ਪਤਾ ਹੈ ਵੀ ਕਿਹਦੇ ਕੋਲੇ ਖੜਾ ਬੈਠਾ ਹੈ? ਕਿੱਥੇ ਉਹਨੇ ਚਾਹ ਦੀ ਘੁੱਟ ਪੀਤੀ ਹੈ?
ਇੱਧਰ ਗਿਆ ਬੰਦਿਆਂ 'ਚ 10 ਮਿੰਟ ਤਾਸ਼ ਖੇਡਣ ਲੈ ਦੱਸ।
ਮੇਰੀ ਗੱਲ ਸੁਣ ਲੈ, ਮੇਰਾ ਨਾਂ ਨਾ ਲੈ ਦੀਂ ਕਿਤੇ, ਫੜ ਤਾਂ ਬਾਹਰ ਚ ਖੜ ਦੂ, ਪੱਟ ਦਊਗਾ। ਥੋੜੀ ਛੋਟੀ ਕੰਨੀ ਅੱਜ ਚਾਹ ਪਾਣੀ ਪੀ ਕੇ ਆਇਆ, ਉਹਦੀ ਮਾਂ ਆਈ ਹੋਈ ਹੈ।
ਸਹੁੰ ਖਾ।
ਹਾਂ, ਮੈਂ ਆਪ ਦੇਖਿਆ ਹੈ, ਉਹਨੂੰ ਮੇਰਾ ਤਾਂ ਪਤਾ ਨਹੀਂ ਲੱਗਿਆ ਪਹਿਲਾਂ ਤਾਂ।
ਹਾਂ।
ਹੈ ਦੇਖੀ, ਆਏ ਆਲਾ ਦੁਆਲਾ ਦੇਖਦਾ ਸੀਗਾ, ਕੁਦਰਤੋਂ ਆ ਗਈ ਮੈਂ। ਉਧਰ ਮੈਂ ਬਰਨਾਲੇ ਤੋਂ ਆ ਗਈ ਨਾ, ਬੱਸ ਉਤਰੀ ਤੀ, ਕੁਦਰਤੋਂ ਮੈਂ ਆ ਗਈ ਭੈਣੇ, ਮੈਂ ਤਾਂ ਦੇਖ ਲਿਆ, ਮੈਨੂੰ ਦੇਖ ਕੇ ਤਾਂ ਨਾ ਪਾਣੀ ਧਾਣੀ ਹੋ ਗਿਆ।
ਲੈ, ਉਹਦੀ ਫਿਰ ਚੋਰੀ ਫੜੀ ਗਈ।
ਚੋਰੀ ਫੜੀ ਗਈ। ਉਹ ਤਾਂ ਮੈਨੂੰ ਕਹਿੰਦਾ ਗੱਲ ਨਾ ਕਿਸੇ ਕੋਲ ਗਾਹਾਂ ਕਰਦੀਂ। ਮੈਂ ਕਿਹਾ ਨਾ ਭਾਈ, ਮੈਂ ਤਾਂ ਕਾਹਨੂੰ ਗੱਲ ਕਰਦੀ ਹਾਂ ਕਿਸੇ ਕੋਲੇ, ਆਪਣਾ ਤਾਂ ਕਾਹਨੂੰ ਸੁਭਾਅ ਹੈ। ਆਪਾਂ ਤੈਨੂੰ ਪਤਾ ਫਿਰ ਆਪਾਂ ਕਿਸੇ ਦੇ ਘਰ ਚ ਕਸਮਾਨ ਨਾ, ਮੇਰਾ ਸੁਭਾਅ ਨਹੀਂ।
ਹਾਂ। ਹਾਂ, ਤੂੰ ਤਾਂ ਕਾਹਨੂੰ ਗੱਲ ਕਰਦੀ ਆ।
ਆਪਾਂ ਕਿਉਂ ਕਿਸੇ ਦੇ ਘਰ ਦੇ ਵਿੱਚ ਕਸਮਾਨ ਪਵਾਈਏ?
ਹਾਂ, ਸਹੀ ਗੱਲ ਆ।
ਹਾਂ, ਗੱਲ ਕਰ ਵੀ ਮੈਨੂੰ ਐਨਾ ਤਾਂ ਗੁੱਸਾ ਜਿਹਾ ਜ਼ਰੂਰ ਆਇਆ, ਦੇਖ ਲੈ। ਨਾਲੇ ਮੈਂ ਕਿਹਾ ਚੰਦਰਾ ਉੱਧਰ ਪੂਛ ਮਾਰਦਾ, ਨਾਲੇ ਉੱਧਰ ਪੂਛ ਮਾਰਦਾ ਹੈ। ਹੈਂ, ਤੂੰ ਤਾਂ ਉਹਦਾ ਕਿੰਨਾ ਯਕੀਨ ਕਰੀ ਬੈਠੀ ਐ।
ਨਹੀਂ ਮੈਨੂੰ ਤਾਂ ਲੈ, ਮੈਨੂੰ ਤਾਂ ਪੂਰਾ ਯਕੀਨ ਆ। ਮੈਨੂੰ ਤਾਂ ਕਹਿੰਦਾ ਮੈਂ ਉਹਨਾਂ ਦੇ ਘਰੇ ਪੈਰ ਨਹੀਂ ਪਾਉਂਦਾ। ਅਖੇ ਛੋਟੇ ਨੇ ਪੁੱਛਿਆ ਨਹੀਂ, ਵਿਆਹ ਵੇਲੇ ਮੇਰੀ ਪੁੱਛ ਗਿੱਛ ਨਹੀਂ ਕੀਤੀ, ਮੇਰਾ ਆਏਂ ਨਹੀਂ ਕੀਤਾ, ਆਨੀ ਬਹਾਨੀ ਗਾਲਾਂ ਕੱਢਦਾ ਤੇ ਅੱਜ ਉਹਨਾਂ ਦੇ ਘਰੋਂ ਨਿਕਲਦਾ ਹੈ।
ਹਾਂ। ਹਾਂ, ਉਹਦੀ ਮਾਂ ਵੀ ਆਈ ਹੋਈ ਹੈ।
ਜਿੰਨਾ ਫਿੱਟਣੀ ਦਾ ਫੇਟ ਉਹਦੀ ਮਾਂ ਹੈ ਕੰਜਰੀ ਬੜੀ ਪੈਤਲਾ ਉਹ ਮੋਟੜ ਜੀ।
ਲੈ, ਉਹਦੀ ਤਾਂ ਅੱਖ ਹੀ ਬੋਲਦੀ ਐ, ਉਹ ਤਾਂ ਮੈਂ ਪਹਿਲੇ ਦਿਨ ਹੀ ਦੇਖ ਲਿਆ ਸੀਗਾ ਵੀ ਧੀ ਤੋਂ ਚਾਰ ਰੱਤੀਆਂ ਉੱਤੋਂ ਦੀ ਆ।
ਹੂੰ। ਹਾਂ। ਉੱਤੋਂ ਦੀ ਐ। ਉਹ ਮੈਂ ਆਖਾਂ ਮਾੜਾ ਜਿਹਾ, ਮੈਂ ਚੱਲ ਦੱਸ ਹੀ ਜਾਵਾਂ ਮਾੜਾ ਜੀ ਕੰਨਾ ਸੋਰੀ ਭਾਈ, ਫਿਰ ਬਿੜਕ ਤਿੜਕ ਰਹਿ ਜਾਂਦੀ ਐ। ਆਇਆ ਵੀ ਚੱਲ ਆਹ ਜਿਹੜੇ ਹੈਗੇ ਦੋ ਖੁੱਡ ਕਿਤੇ ਬੈਤਲੇ ਨਾ ਖਸਕਾ ਲੈ, ਇਹਦੇ ਕੰਨਿਓ ਜਾਵੇਂਗੀ ਤੂੰ ਆ ਰਹਿ ਜਾਏਂਗੀ ਤੂੰ ਤਾਂ ਕੱਪੜਿਆਂ ਦੇ ਵਿੱਚ ਬੁਰਸ਼ ਲਾਉਂਦੀ, ਮੈਲ ਧੋਂਦੀ ਉਹਦੀ।
ਲੈ।
ਹਾਂ, ਥਾਲ ਚ ਪਰੀ ਪਰੀ ਦਿੰਨੀ ਆ ਉਹਨੂੰ ਚੌਰੇ ਨੂੰ ਰੋਟੀਆਂ, ਤੈਨੂੰ ਕੀ ਲੋੜ ਪੈਂਦੀ ਹੈਗੀ? ਤੂੰ ਚੁੱਪ ਕਰਕੇ ਉਹ ਕਹਿਆ ਕਰ, ਦੇਖੀ ਜਾਊਗੀ। ਜ਼ਮੀਨ ਤਾਂ ਤੇਰੇ ਕੋਲੋਂ ਕਿਤੇ ਲਿਜਾਈ ਨਹੀਂ ਸਕਦਾ, ਜ਼ਮੀਨ ਤਾਂ ਰਹੂਗੀ ਤੇਰੀ, ਪਰ ਇੰਨਾ ਕੀ ਪਤਾ ਬੈਤਲਾ ਕੀ ਸਿਰ ਚ ਪਾ ਦੇਣ ਉਹਦੀ ਮਾਤਾ ਨਾ, ਸਿਆਣੇ ਸੂਣੇ ਕੋਲੇ ਵਾਲਾ ਫਿਰਦੀ ਐ।
ਲੈ, ਸੱਚੀ?
ਹਾਂ, ਬਲਾ ਹੀ ਜਾਂਦੀ। ਉਹ ਤਾਂ ਇੱਕ ਦਿਨ ਮੈਨੂੰ ਟੱਕਰੀ ਸੀ ਉੱਥੇ ਮੋਗੇ।
ਨਾ ਤੂੰ ਮੋਗੇ ਕੀ ਕਰਨ ਗਈ ਸੀ?
ਮੋਗੇ। ਮੈਂ ਤਾਂ ਮੋਗੇ ਹੋਈ ਉਧਰ ਗਈ ਸੀ ਮੈਂ ਦਵਾਈ ਲੈਣ, ਮੇਰਾ ਗੋਡਾ ਜ਼ਿਆਦਾ ਦੁਖਦਾ ਸੀ, ਕਿਸੇ ਨੇ ਦੱਸ ਪਾਈ ਸੀ ਉੱਥੋਂ, ਉਧਰੋਂ ਮੇਰਾ ਆਉਣ ਹੋ ਗਿਆ, ਉਧਰੋਂ ਇਹਦਾ ਆਉਣ ਹੋ ਗਿਆ।
ਹਮ।
ਹਾਂ, ਮੈਨੂੰ ਉਹਦੇ ਨਾਲ ਇੱਕ ਦੋ ਹੋਰ ਤੀਗੀਆਂ। ਹਾਂ।
ਨਹੀਂ ਚੱਲ ਆਪਾਂ ਉਹਨਾਂ ਤੋਂ ਕੀ ਲੈਣਾ, ਜਿੱਥੇ ਮਰਜ਼ੀ ਖੇ ਖਾਂਦੀਆਂ ਫਿਰਨ।
ਹਾਂ।
ਨਹੀਂ ਆ ਸਾਡੇ ਵਾਲਾ ਕੰਜਰ ਤੇ ਮੈਨੂੰ ਤਾਂ ਗੁੱਸਾ ਚੜੀ ਜਾਂਦਾ ਵੀ ਮੇਰੇ ਤਾਂ ਐ ਕਹਿ ਕੇ ਮੈਂ ਤੇ ਚਾਰ ਬੰਦਿਆਂ 'ਚ ਜਾਨਾ ਖੇਡਣ ਤਾਸ਼ ਤੇ ਫਿਰਦਾ ਕਿੱਥੇ ਆ?
ਇਹ ਤਾਂ ਹੋਰ ਹੀ ਕਿਸੇ ਪਾਸੇ ਗੋਲੇ ਬਾਛੇ ਲਾਉਂਦਾ ਫਿਰਦਾ ਹੈ। ਉੱਥੇ ਕਿੱਥੇ ਖੇਡਦਾ ਤਾਂ ਸੇ ਤਾਂ ਹੋਰ ਹੀ ਬੈਗੀ ਕੁੱਟਿਆ ਆ। ਹਾਂ।
ਹਾਏ ਨਹੀਂ, ਮੈਨੂੰ ਕਹਿੰਦਾ ਮੈਂ ਤਾਂ ਉਹਨਾਂ ਨੂੰ ਮੱਥੇ ਲਾ ਕੇ ਰਾਜੀ ਨਹੀਂ, ਛੋਟੀ ਦੀਆਂ ਸੁਣਿਆ ਨਾ ਕਰ, ਛੋਟੀ ਕੋਲ ਬੈਠਿਆ ਖੜਿਆ ਨਾ ਕਰ, ਤਾਂ ਹੀ ਮੈਨੂੰ ਕੰਜਰ ਕਹਿੰਦਾ ਵੀ ਉਹਨਾਂ ਨੂੰ ਬੁਲਾਇਆ ਨਾ ਕਰ, ਵੀ ਮੇਰੇ ਭੇਤ ਨਾ ਖੁੱਲ ਜਾਣ ਕਿਤੇ।
ਹਾਂ। ਹਾਂ। ਮੇਰੇ ਆਹੀ ਗੱਲ ਹੈ, ਚਲਾਕ ਬਾਹਲਾ ਉਹ। ਲੈ ਚੰਗਾ ਫਿਰ ਮਾੜਾ ਜਿਹਾ ਮੇਰਾ ਨਾਮ ਨੂੰ ਨਾ ਲੈ ਦੀ ਚੰਗਾ, ਮੈਂ ਤਾਂ ਘਰੇ ਜਾਂਦੀ ਆ ਭੈਣੇ।
ਹੂੰ। ਨਾ ਨਾ, ਤੇਰਾ ਨਾਮ ਮੈਂ ਕਾਹਨੂੰ ਲੈਣਾਗਾ?
ਹਾਂ, ਮੈਂ ਤਾਂ ਐ ਵੀ ਚੱਲ ਕੁੜੇ ਮੱਚਦਾ ਫਿਰ ਵੀ ਮੇਰਾ ਤਾਂ ਵੀ ਵਿਚਾਰੀ ਉਹ ਕਿੰਨਾ ਭਰੋਸਾ ਕਰੀ ਬੈਠੀ ਐ, ਹੈ ਇਹ ਕੀ ਕੰਜਰ ਖੇ ਖਾਂਦਾ ਫਿਰਦਾ ਉੱਥੇ ਹੈ।
ਹੂੰ। ਹੂੰ।
ਤੇ ਲੈ ਚੱਲ ਚੰਗਾ ਫਿਰ, ਮੈਂ ਤਾਂ ਜਾਂਦੀ ਆ, ਮੈਨੂੰ ਟਾਈਮ ਲੱਗ ਗਿਆ ਬਥੇਰਾ, ਉੱਥੇ ਸਾਰਾ ਦਿਨ ਲੰਘ ਗਿਆ ਭਾਈ ਮੇਰਾ ਤਾਂ, ਕੀ ਕਰਾਂ ਹੁਣ ਬਿੜਕ ਰੱਖੀ ਤੂੰ ਚੰਗਾ।
ਚੱਲ ਤੂੰ ਨਾ ਨਾ, ਹੁਣ ਤਾਂ ਮੇਰੀ ਹੂੰ।
ਹੁਣ ਜਦੋਂ ਘਰੇ ਵੜਿਆ ਮੈਂ ਤਾਂ ਕਹਿੰਦਾ ਡੰਡਾ ਚੱਕ ਲਈ, ਕੁਛ ਨਹੀਂ ਹੁੰਦਾ, ਡੰਡਾ ਚੱਕ ਕੇ ਮਗਰ ਪੈ ਜੀ ਉਹਦੇ। ਇਹ ਜਿੱਦਾਂ ਹੀ ਹੁਣ ਥਾਲ ਚ ਪਰੀ ਕੇ ਰੋਟੀਆਂ, ਨਾਲੇ ਉੱਧਰ ਪੂਛ ਮਾਰਦਾ ਨਾਲੇ ਇੱਧਰ ਪੂਛ ਮਾਰਦਾ, ਜਾਂ ਤਾਂ ਫਿਰ ਬੰਦਾ ਇੱਕ ਪਾਸੇ ਦਾ ਹੋ ਕੇ ਰਹੇ ਹੈ, ਤੇ ਨਾਲੇ ਚੋਰ ਨਾਲ ਚਤਰਾਈਆਂ ਆਹ ਗੱਲ ਕਰਦਾਗਾ। ਚੰਗਾ ਭੈਣੇ, ਮੇਰਾ ਨਾਮ ਨਾ ਲੈ ਦੀ।
ਨਾ ਨਾ ਭੈਣੇ, ਤੇਰਾ ਨਾਮ ਮੈਂ ਕਾਹਨੂੰ ਲੈਣਾਗਾ? ਮੈਨੂੰ ਤਾਂ ਸੱਤੀ ਕੱਪੜੀ ਅੱਗ ਲੱਗ ਗਈ ਵੀ ਮੈਨੂੰ ਤਾਂ ਕਹਿੰਦਾ ਉਹਨਾਂ ਨੂੰ ਬੁਲਾਉਣਾ ਨਹੀਂ, ਉਹਨਾਂ ਦੇ ਆਉਣਾ ਜਾਣਾ ਨਹੀਂ, ਮੈਂ ਮੱਥੇ ਲਾ ਕੇ ਰਾਜੀ ਨਹੀਂ, ਮੇਰੇ ਕੋਲ ਤਾਂ ਸੌ ਸੌ ਗੱਲਾਂ ਬੋਲਦਾ ਉਹਨਾਂ ਨੂੰ, ਤੇ ਉਹਨਾਂ ਦੇ ਘਰੇ ਜਾਂਦਾ ਆਉਂਦਾਗਾ, ਮੇਰੇ ਤੋਂ ਲੁਕੋ ਰੱਖਦਾਗਾ। ਕੱਪੜੇ ਧੋ ਧੋ ਮੈਂ ਦੇਵਾਂ, ਥਾਲ ਪਰੀ ਪਰੀ ਮੈਂ ਫੜਾਵਾਂ ਉਹਨੂੰ, ਮਨ ਆਇਆ ਉਹ ਬੋਲੇ ਮੈਨੂੰ, ਲੋਕਾਂ ਤੋਂ ਗੱਲਾਂ ਮੈਂ ਕਰਾਵਾਂ। ਤੇ ਉਹੀ ਗੱਲ ਹੋ ਗਈ ਨਾ, ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ। ਲੋਕਾਂ ਦੀਆਂ ਗੱਲਾਂ ਮੈਂ ਸੁਣਾਂ ਤੇ ਖਾਵੇ ਪੀਵੇ ਕੰਜਰੀ ਉਹ। ਆਉਣ ਦੇ ਅੱਜ ਉਹਨੂੰ ਘਰੇ, ਵੜਨ ਮੈਂ ਵੀ ਨਹੀਂ ਦਿੰਦੀ।
ਕੁਲਦੀਪ ਕੁਰੇ, ਉਹ ਮੈਂ ਕਹਿੰਦਾ ਸੀ ਰੋਟੀ ਲਿਆ, ਨਾਲੇ ਲੱਸੀ 'ਚ ਨੂਣ ਪਾ ਲਈ।
ਨਾ ਜਿੱਧਰੋਂ ਆਇਆ ਉਹਨੇ ਤੈਨੂੰ ਲੱਸੀਆਂ 'ਚ ਨੂਣ ਪਾ ਕੇ ਪਿਆਇਆ ਨਹੀਂ?
ਉਹ ਮੈਂ ਤਾਂ ਸੱਥ ਚੋਂ ਆਇਆ, ਉੱਥੇ ਕਿਹੜੀ ਪਤੰਦਰ ਨਹੀਂ ਬੈਠੀ ਸੀ ਮੈਨੂੰ ਲੱਸੀ ਪਿਆਉਣ ਵਾਲੀ।
ਅੱਛਾ, ਜਿਹੜਾ ਮੈਂ ਅੱਖੀਂ ਦੇਖਿਆ ਉਹ ਝੂਠ ਹੋ ਗਿਆ ਨਾ। ਜਿਹੜੀ ਤੈਨੂੰ ਗੇਟਾਂ ਤੱਕ ਛੱਡਣ ਆਈ ਸੀ, ਜਿਹਦੇ ਘਰੇ ਬੈਠ ਕੇ ਗੋਡੇ ਨਾਲ ਗੋਡਾ ਲਾ ਕੇ ਚਾਹਾਂ ਪੀ ਕੇ ਆਇਆ, ਉਸੇ ਤੋਂ ਨਾਲੇ ਰੋਟੀ ਖਾ ਲੈਣੀ ਸੀ, ਨਾਲੇ ਲੱਸੀਆਂ ਪੀ ਲੈਣੀਆਂ ਸੀ।
ਓਹੋ, ਉਹ ਭਰਜਾਈ, ਇਹ ਤਾਂ ਤੈਨੂੰ ਵਹਿਮ ਆ, ਮੈਂ ਕਿਤੇ ਨਹੀਂ ਗਿਆ, ਨਾ ਕਿਸੇ ਤੋਂ ਚਾਹ ਪੀਤੀ ਆ, ਮੈਂ ਤਾਂ ਭੁੱਖਾ ਮਰੀ ਜਾਂਦਾ।
ਵੇ ਤੂੰ ਸ਼ਰੇਆਮ ਦਿਨ ਦਿਹਾੜੇ ਝੂਠ ਬੋਲੀ ਜਾਨਾ, ਮੈਨੂੰ ਕਮਲੀ ਬਣਾਈ ਜਾਨਾ ਹੈ। ਮੈਂ ਤੈਨੂੰ ਉਹਦੇ ਅੱਖੀਂ ਦੇਖਿਆ, ਕਿੰਨੀ ਕੁ ਦੂਰ ਆ ਉਹਦਾ ਘਰ ਹੈ?
ਨਾ ਮੈਨੂੰ ਤਾਂ ਉਹ ਤੂੰ ਤਾਂ ਉਹੀ ਕਹੀ ਜਾਂਦੇ ਆ, ਮੈਨੂੰ ਤਾਂ ਨਾ ਸੱਚੀ ਉਹ ਕੜਾਹ ਖਾਣ ਵਾਲੇ ਬਾਬੇ ਦੀ ਸਹੁੰ, ਮੈਂ ਨਹੀਂ ਗਿਆ ਕਿਸੇ ਤੇ।
ਲੈ ਮੈਨੂੰ ਵੀ ਜਿੱਡੀ ਮਰਜ਼ੀ ਸੌਣ ਲੱਗੇ, ਮੈਂ ਵੀ ਤੈਨੂੰ ਉੱਥੋਂ ਨਿਕਲਦੇ ਦੇਖਿਆ।
ਆਹ, ਦੇਖਿਆ, ਇਹ ਤਾਂ ਤੈਨੂੰ ਹੀ ਭੁਲੇਖਾ ਪੈ ਗਿਆ। ਤੂੰ
ਤੂੰ ਤਾਂ ਕਹਿੰਦਾ ਸੀ ਮੈਂ ਤਾਂ ਉਹਨਾਂ ਦੇ ਘਰੇ ਨਹੀਂ ਜਾਂਦਾ, ਮੈਂ ਤਾਂ ਉਹਨਾਂ ਨੂੰ ਮੱਥੇ ਲਾ ਕੇ ਨਹੀਂ ਰਾਜੀ, ਤੇ ਮੈਨੂੰ ਏਡੇ ਏਡੇ ਝੂਠ ਬੋਲਦਾ ਰਿਹਾ, ਤੇ ਅੱਜ ਤੈਨੂੰ ਮੈਂ ਸ਼ਰੇਆਮ ਉਹਨਾਂ ਦੇ ਘਰੋਂ ਨਿਕਲਦਾ ਦੇਖ ਲਿਆ।
ਉਹ ਦੇਖ, ਉਹ ਨਹੀਂ ਨਹੀਂ ਭਰਜਾਈ, ਮੈਂ ਕਿਤੇ ਨਹੀਂ ਜਾਂਦਾ, ਨਾ ਮੈਂ ਤਾਂ ਕੰਨ ਫੜ ਲਏ ਵੀ ਉਹਨਾਂ ਦੇ ਘਰੇ ਜਾਣਾ ਹੀ ਨਹੀਂ, ਬਸ ਉਹੀ ਤੈਨੂੰ ਭੁਲੇਖਾ ਪੈ ਗਿਆ।
ਪਤਾ ਨਹੀਂ ਤੂੰ ਕਿੱਦੇ ਕਦੇ ਜਾਂਦਾ ਹੋਵੇਂਗਾ। ਨਾ ਫਿਰ ਅੱਜ ਕੀ ਕਰਨ ਗਿਆ ਸੀ?
ਉਹ ਕਾਹਨੂੰ ਗਿਆ, ਉਹੀ ਤੈਨੂੰ ਕੋਈ ਹੋਰ ਹੋਊਗਾ, ਮੈਂ ਕਾਹਨੂੰ ਸੀ।
ਖਾ ਮੇਰੇ ਸਿਰ ਦੀ ਸਹੁੰ।
ਓਹੋ, ਸਿਰ ਦੀ ਸਹੁੰ ਖਾ ਲਈ, ਫਿਰ ਰਹਿ ਕੇ ਜਾਊ ਭਰਜਾਈ, ਕਮਾਲ ਹੋ ਗਈ ਤੇਰੇ ਲਈ ਤੂੰ।
ਕਿਉਂ ਤੂੰ ਝੂਠ ਬੋਲਦਾ ਹੈ? ਤੈਥੋਂ ਝੂਠ ਬੋਲਿਆ ਵੀ ਨਹੀਂ ਜਾਂਦਾ। ਮੈਂ ਤੈਨੂੰ ਦੱਸਤਾ, ਚਾਹੇ ਤੂੰ ਅੱਜ ਵਗ ਜਾ, ਚਾਹੇ ਵਗ ਜਾ ਕੱਲ, ਚੱਕ ਆਪਦਾ ਮੰਜਾ ਬਿਸਤਰਾ, ਪੱਕਾ ਰਹਿ ਲਾ ਉਧਰ।
ਓਹੋ, ਹੂੰ,
ਮੈਂ ਨਹੀਂ ਲੋਕਾਂ ਤੋਂ ਗੱਲਾਂ ਕਰਵਾ ਸਕਦੀ।
ਤੇਰੀ ਮਰਜ਼ੀ ਹੈ, ਪਰ ਇਹ ਮੈਂ ਤਾਂ ਦੇਖ ਆਪਦੇ ਆਪ ਜਾਂਦਾ ਨਹੀਂ ਸੀ, ਜੇ ਤੂੰ ਕਹਿਨੀ ਹੈ ਫਿਰ ਕੋਈ ਵਿਚਾਰ ਕਰ ਲਾਂਗੇ।
ਲੈ, ਮੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਪਈ, ਤੂੰ ਤਾਂ ਪਹਿਲਾਂ ਹੀ ਪੱਕਾ ਹੋਇਆ ਫਿਰਦਾ ਹੈ।
ਨਹੀਂ ਨਹੀਂ ਨਹੀਂ, ਤੂੰ ਐ ਕਰ,
ਤੂੰ ਮੇਰੇ ਮੂੰਹੋਂ ਕਹਾਉਣਾ ਵੀ ਮੈਂ ਤੈਨੂੰ ਘਰੋਂ ਕੱਢਾਂ। ਹਾਂ ਹਾਂ, ਤੂੰ ਤਾਂ ਮੈਨੂੰ ਮਾੜੀ ਬਣਾਉਣ ਨੂੰ ਫਿਰਦਾ ਵੀ ਲੋਕ ਕਹਿਣ ਵੀ ਕੁਲਦੀਪ ਨੇ ਆਪਦਾ ਜੇਠ ਘਰੋਂ ਕੱਢਿਆ। ਚੱਲ ਮੈਂ ਲੋਕਾਂ ਤੋਂ ਇਹ ਵੀ ਸੁਣ ਲੂੰ, ਚੱਕ ਜਾ।
ਉਹ ਭਰਜਾਈ ਤੇਰੀ ਮਰਜ਼ੀ ਹੈ, ਮੈਂ ਤਾਂ ਜਾਣ ਨੂੰ ਚਾਹੁੰਦਾ ਨਹੀਂ। ਤੂੰ ਐ ਕਰ, ਅੱਜ ਦਾ ਦਿਨ ਤਾਂ ਰੋਟੀ ਖਵਾ, ਨਾਲੇ ਲੱਸੀ ਲਿਆ, ਮੈਂ ਅੱਜ ਉਠਿਆ।
ਰੋਟੀ ਨਾ ਮੈਂ ਰੋਟੀ ਤੈਨੂੰ ਅੱਜ ਦੇਵਾਂ ਨਾ ਫੜਾਵਾਂ ਤੈਨੂੰ ਕੱਲ, ਜਿੱਥੋਂ ਮਿਲਦੀਆਂ ਉੱਥੇ ਖਾ ਲੈ, ਸਾਡੇ ਬੰਨੋਂ ਤਾਂ ਤੂੰ ਮਰ ਗਿਆ।
ਹੱਦ ਹੋ ਗਈ, ਕਮਾਲ ਹੋ ਗਈ, ਇਸੇ ਗੱਲੋਂ ਮੈਂ ਡਰਦਾ ਸੀ, ਉਹੀ ਸਿਆਪਾ ਮੂਹਰੇ ਪੈ ਗਿਆ। ਚੱਲ ਕੋਈ ਨਹੀਂ, ਨਿਕਲ ਕੇ ਰਾਂ ਹੁਣ।
ਕੰਮ ਤਾਂ ਆ ਕੇ ਵੀ ਹੁੰਦੇ ਰਹਿਣਗੇ, ਮੈਂ ਉਹਦੀ ਖਬਰ ਲੈ ਲਾਂ। ਸਾਡਾ ਹੱਸਦਾ ਵਸਦਾ ਟੱਬਰ ਸਾਰੇ ਚ ਕਲੇਸ਼ ਪਵਾ ਕੇ ਰੱਖਤਾ। ਅੱਜ ਤਾਂ ਕੰਜਰੀ ਦੀ ਖੈਰ ਨਹੀਂ, ਅੱਜ ਤਾਂ ਇੱਕ ਪਾਸਾ ਕਰਕੇ ਹੀ ਹਟੂ ਇਹਦੇ ਨਾਲ। ਨੀ ਕਿਰਨਾ, ਨੀ ਛੋਟੀਏ,
ਨੀ ਕੀ ਹੋ ਗਿਆ ਭੈਣੇ, ਕਿਵੇਂ ਬੋਲੀ ਜਾਨੀ ਆ?
ਨੀ ਕੁਲਦੀਪ, ਕੀ ਹੋ ਗਿਆ ਤੈਨੂੰ ਪੁੱਤ? ਬਹਿ ਕੇ ਗੱਲ ਕਰਦੇ ਆਂਗੇ, ਐਂ ਕਿਉਂ ਚੜੀ ਐ?
ਮੈਂ ਇੱਥੇ ਬੈਠਣ ਨਹੀਂ ਆਈ ਮਾਸੀ।
ਕਿ ਫੇਰ ਕੀ ਹੋ ਗਿਆ, ਐਂ ਕਿਉਂ ਤੂੰ ਉਹ ਕਰਦੀ ਹੈਗੀ?
ਨਾ ਨੀ ਤੂੰ ਤਾਂ ਕਹਿੰਦੀ ਸੀ ਮੈਂ ਵੱਡੇ ਨੂੰ ਬੁਲਾਉਂਦੀ ਨਹੀਂ, ਨਾ ਮੈਂ ਤੁਹਾਡੇ ਮੱਥੇ ਲਾ ਕੇ ਨਹੀਂ ਰਾਜੀ, ਸੌ ਸੌ ਗੱਲਾਂ ਤੂੰ ਸਾਨੂੰ ਬੋਲਦੀ ਸੀ ਹੈਂ, ਤੇ ਅੱਜ ਤੂੰ ਵੱਡੇ ਨੂੰ ਬਿਠਾ ਬਿਠਾ ਚਾਹਾਂ ਪਿਆਉਣੀ ਐ।
ਕੌਣ ਕਹਿੰਦਾ ਗਾ?
ਨੀ ਮੈਂ ਕਿਹਨੂੰ ਚਾਹ ਪਿਲਾਤੀ? ਸਾਡੇ ਤਾਂ ਘਰੇ ਕੋਈ ਆਇਆ ਆਪਣੀ ਜੈ ਖਾਣੇ ਦਾ, ਪਤਾ ਨੀ ਕੀ ਤੂੰ ਸੁਪਨੇ ਲੈਂਦੀ ਰਹਿੰਦੀ ਆ ਦਿਨ ਚ ਹੀ।
ਲੈ ਉਧਰ ਉਹ ਕੰਜਰ ਮੁੱਕਰ ਗਿਆ, ਇੱਧਰ ਤੂੰ ਮੁੱਕਰੀ ਜਾਂਦੀ ਆ।
ਹਾਂ।
ਨਹੀਂ ਮੈਂ ਆਪ ਦੇਖਿਆ ਇੱਥੇ ਘਰੋਂ ਨਿਕਲਦਾ ਉਹ।
ਨੀ ਹਾਂ।
ਨੀ ਪੁੱਤ, ਤੈਨੂੰ ਭੁਲੇਖਾ ਪੈ ਗਿਆ ਉਹ ਕਿਸੇ ਦਾ, ਭਲਾ ਮੈਂ ਸਿਆਣੀ ਮੈਣੀ ਤਾਂ ਨੀ ਝੂਠ ਵੜਦੀ।
ਲੈ ਤੁਸੀਂ ਫੇਰ ਮੁੱਕਰੀ ਨੇ, ਤੁਸੀਂ ਮੈਨੂੰ ਕਿਉਂ ਝੂਠੇ ਪਾਉਣੀ ਹੋ? ਜਿਹੜੀ ਗੱਲ ਹੈਗੀ ਆ, ਸਿੱਧੀ ਸਪਸ਼ਟ ਕਰੋ ਮੇਰੇ ਨਾਲ।
ਮੇਰੀ ਗੱਲ ਸੁਣ ਲੈ, ਐਂ ਕਰ ਜੇਠ ਨੂੰ ਲੈ ਆ, ਜੇ ਉਹ ਇੱਕ ਵਾਰੀ ਵੀ ਕਹਿ ਦੇਵੇ ਨਾ ਵੀ ਮੈਂ ਕਿਰਨਾਂ ਦੇ ਘਰੇ ਗਿਆ, ਸਾਰੀ ਜੁੱਤੀ 'ਚ ਮੈਂ ਤੇਰੇ ਜ਼ਿੰਦਗੀ ਪਾਣੀ ਪੀ ਲੂੰਗੀ। ਜਦੋਂ ਉਹੀ ਚੱਕ ਕੇ ਚੁੰਨੀ ਆ ਜਾਂਦੀ ਹੈ, ਜਦੀ ਕਹਿ ਦੇਣੀ ਆ ਹਾਂ ਵੀ ਉਹਨੂੰ ਇੱਥੇ ਬਿਠਾ ਲਿਆ, ਉਹਨੂੰ ਉੱਥੇ ਖੜੀ ਦੇ ਗੱਲਾਂ ਕਰਦੀ ਆ। ਦੇਖ ਲੈ ਨੀ ਮਾਂ, ਹੁਣ ਤਾਂ ਤੂੰ ਸਾਰਾ ਦਿਨ ਘਰੇ ਸੀ।
ਨੀ ਪੁੱਤ, ਤੈਨੂੰ ਕਿਸੇ ਨੇ ਵਹਿਮ ਪਾਤਾ।
ਕਿਉਂ ਤੁਸੀਂ ਮੈਨੂੰ ਸਿਆਣੀ ਬਿਆਣੀ ਨੂੰ ਝੂਠੇ ਪਾਉਣੀ ਹੋ? ਨਹੀਂ ਉਹ ਆਇਆ, ਕਿਉਂ ਮੁੱਕਰਦੇ ਹੋ, ਕਿਉਂ ਪਰਦੇ ਪਾਉਣੀ ਹੋ? ਆਖਰ ਵਿੱਚੋਂ ਗੱਲ ਕੀ ਹੈ, ਮੈਨੂੰ ਵੀ ਪਤਾ ਲੱਗਿਆ ਵੀ ਕਿਉਂ ਝੂਠ ਬੋਲਦੇ ਹੋ ਤੁਸੀਂ।
ਕੁੜੇ ਕੁਲਦੀਪ, ਮੈਂ ਕਿਉਂ ਪਰਦੇ ਪਾਉਂ? ਜਿਹੀ ਇਹਦੀ ਮਾਂ ਉਹੇ ਜਿਹੀ ਤੇਰੀ ਮਾਂ ਮੈਂ ਭਲਾ।
ਹਾਂ।
ਨਹੀਂ ਇੱਥੇ ਤਾਂ ਆਪਦੀਆਂ ਮਾਵਾਂ ਨਹੀਂ ਬਣਦੀਆਂ, ਬਗਾਨੀਆਂ ਕਿੱਥੋਂ ਬਣ ਜਾਣਗੀਆਂ?
ਨੀ ਪੁੱਤ, ਤੈਨੂੰ ਕਿਸੇ ਨੇ ਉਂਗਲੀ ਲਾਤੀ ਹੂ, ਤੈਨੂੰ ਮੈਂ ਦੱਸਾਂ ਕੌਣ ਰਾਜੀ ਹੁੰਦਾਗਾ?
ਨੀ ਮਾਂ, ਇਹਨੂੰ ਤਾਂ ਮੈਂ ਪਹਿਲੇ ਦਿਨ ਤੋਂ ਕਹਿਨੀ ਆ ਵੀ ਭੈਣੇ ਨਾ ਕਿਸੇ ਦੀਆਂ ਸੁਣਿਆ ਕਰ, ਨਾ ਕਿਸੇ ਦੀਆਂ ਸੁਣਿਆ ਕਰ।
ਹੈ?
ਇੱਕ ਇਹੀ ਆ ਗਈ ਜਿਹੜੀ ਸਾਰਿਆਂ ਦੀ ਸੁਣਦੀ ਰਹਿੰਦੀ ਆ, ਤੇ ਲੋਕ ਨਾ ਬੁਝਦੀ ਅੱਗ ਤੇ ਫੂਸ ਹੋਰ ਪਾ ਕੇ ਜਾਂਦੇ ਨੇ।
ਨਹੀਂ ਮੈਂ ਕਿਹਦੀਆਂ ਸੁਣਦੀ ਆ, ਤੂੰ ਕਿਹਦੀ ਗੱਲ ਕਰਦੀ ਆ? ਨਹੀਂ ਮੈਂ ਕਿਸੇ ਦੀਆਂ ਨਹੀਂ ਸੁਣਦੀ, ਨਹੀਂ ਮੈਂ ਅੱਖੀਂ ਦੇਖੀ ਕੰਨੀ ਸੁਣੀ ਗੱਲ ਕਰਦੀ ਆ।
ਨੀ ਪੁੱਤ, ਕਈ ਵਾਰੀ ਨਾ ਅੱਖੀ ਦੇਖੀਆਂ ਵੀ ਝੂਠ ਹੋ ਜਾਂਦੀਆਂ ਹੁੰਦੀਆਂ ਨੇਗੀਆਂ, ਤੈਨੂੰ ਮੈਂ ਦੱਸਾਂ।
ਹਾਂ।
ਮੈਂ ਨਾ ਬਹੁਤ ਪਾਰਾ ਵਧਿਆ ਪਿਆ, ਚੁੱਪਚਾਪ ਦੱਸ ਦੇ ਵੀ ਉਹ ਕਰਨ ਕੀ ਆਉਂਦਾ ਇੱਥੇ।
ਸਾਡੇ ਨਹੀਂ ਆਉਂਦਾ ਹੈਗਾ, ਦੇਖ ਲਈ ਤੂੰ ਜਦੋਂ ਮਰਜ਼ੀ ਦੇਖ ਲਈ। ਨਾਲੇ ਭਾਈ ਜੇ ਆ ਵੀ ਜਾਊਗਾ ਕੋਈ ਨਾ, ਜਿਹੋ ਜੀ ਤੂੰ ਉਹਦੀ ਭਾਬੀਆਂ ਉਹੋ ਜਿਹੀ ਮੈਂ ਆ ਗਈ। ਹਾਂ।
ਗੱਲ ਸੁਣ ਵੀਰ ਮੇਰੀ, ਤੂੰ ਤਾਂ ਇਹਨੂੰ ਘਰੇ ਢਾਉਣ ਆਉਣੀ ਆ, ਮੈਂ ਤਾਂ ਇਹਦਾ ਯਕੀਨ ਨਹੀਂ ਸੀ ਕਰਦੀ ਭੋਰਾ ਵੀ, ਅੱਜ ਤਾਂ ਮੈਂ ਅੱਖੀ ਦੇਖ ਲਿਆ ਅੱਖੀ।
ਨਹੀਂ ਘਰੇ ਢਾਉਣ ਦੀ ਗੱਲ ਕਰਦੀ ਆ? ਨਹੀਂ ਮੈਂ ਤਾਂ ਇਹਦੇ ਕਿਤੇ ਰਾਹ ਜਾਂਦੀ ਨੂੰ ਨਹੀਂ ਬੁਲਾਇਆ, ਤੇ ਇਹਦੇ ਘਰੇ ਆਉਣਾ ਤਾਂ ਬਹੁਤ ਦੂਰ ਦੀ ਗੱਲ ਐ। ਜਦੋਂ ਵੀ ਆਉਂਦੀ ਆ ਇਹੀ ਆਉਂਦੀ ਆ, ਉਹ ਵੀ ਮੇਰੇ ਘਰ ਦੀਆਂ ਗੱਲਾਂ ਦਾ ਸਵਾਦ ਲੈਣ।
ਆਹੋ ਭਾਈ, ਤੂੰ ਕਾਹਨੂੰ ਆਉਣਾ ਇਹਦੇ ਘਰੇ? ਤੇਥੋਂ ਜੋ ਜਰਿਆ ਨਹੀਂ ਜਾਂਦਾ ਹੈ, ਤੀਜਾ ਹਿੱਸਾ ਗਿਆ ਨਾ ਤੇਰੇ ਕੋਲੋਂ।
ਗੱਲ ਹਿੱਸਿਆਂ ਦੀ ਕਿੱਧਰ ਆ ਜਾਂਦੀ ਐ? ਹੈਂ?
ਫਿਰ ਇਹੀ ਗੱਲ ਆ ਜਿਹੜੀ ਤੂੰ ਜਰਦੀ ਨਹੀਂ ਹੈਗੀ। ਮੈਂ ਤਾਂ ਕਹਿੰਦੀ ਸੀ ਕਾਹਨੂੰ ਬੋਲਣਾ ਕਾਹਨੂੰ ਬੋਲਣਾ, ਮੈਂ ਬੁਰੇ ਪਾਉਂਗੀ ਵੀ ਅਗਲਾ ਕਹੂਗਾ ਮਾਂ ਬੋਲਦੀ ਆ ਕੇ, ਪਰ ਤੂੰ ਕਸਰ ਕੋਈ ਛੱਡੀ ਨਹੀਂ ਹੈਗੀ।
ਨਾ ਹੁਣ ਤਾਂ 2 ਮਿੰਟ ਪਹਿਲਾਂ ਕਹਿੰਦੀ ਸੀ ਮੈਂ ਤੇਰੀ ਮਾਂ, ਦਿਖਾਤੇ ਮਾਂ ਨੇ ਰੰਗ।
ਨਹੀਂ ਤੂੰ ਕਿਹੜਾ ਧੀ ਬਣ ਗਈ, ਤੂੰ ਤਾਂ ਕਹਿੰਦੀ ਮਾਂ ਮਾਂ ਤਾਂ ਤੂੰ ਕੀ ਮੈਨੂੰ ਮਾਂ ਸਮਝਦੀ ਆਂਗੀ?
ਹਾਂ, ਮੈਨੂੰ ਪਤਾ ਹੀ ਆ, ਜਿਹੜੀ ਆਪਦੀ ਸਕੀ ਧੀ ਦੀ ਨਹੀਂ ਹੋ ਸਕਦੀ ਉਹ ਮੇਰੀ ਕੀ ਹੋਊਗੀ?
ਨਾ ਭੈਣੇ ਮੇਰੀ ਗੱਲ ਸੁਣ ਲੈ, ਹੁਣ ਐਵੇਂ ਨਾ ਇੱਥੇ ਚਬਰ ਚਬਰ ਬੋਲੀ ਜਾ, ਇਹ ਨਾ ਹੋਵੇ ਵੀ ਮੇਰਾ ਫਿਰ ਪਾਰਾ ਹਾਈ ਹੋ ਜੇ, ਜਾਂ ਭੱਜ ਆਪਦੇ ਘਰ ਨੂੰ। ਹਾਂ, ਸਾਨੂੰ ਨੀ ਲੋੜ ਹੈਗੀ।
ਹਾਂ, ਜਦੋਂ ਸੱਚੀਆਂ ਸੁਣਾਉਣ ਆ ਗਿਆ ਕਿ ਜਾ ਆਪਦੇ ਘਰ ਨੂੰ, ਜਾਊਂ ਤਾਂ ਮੈਂ ਆਪਦੇ ਘਰੇ ਹੀ, ਤੇਰੇ ਘਰੇ ਤਾਂ ਮੈਂ ਨਾ ਖੜਾ ਅੱਜ ਤੇ ਨਾ ਖੜਾ ਕੱਲ।
ਨਾ ਫਿਰ ਅੱਜ ਕੀ ਤੂੰ ਬੜੇਵੇਂ ਲੈਣ ਆਈ ਆ, ਅੱਜ ਕਾਹਤੋਂ ਆਈ ਆ ਫਿਰ?
ਹੈਂ? ਨਹੀਂ ਮੈਂ ਤੈਨੂੰ ਕਹਿਣ ਆਈ ਆ ਵੀ ਅੱਜ ਤਾਂ ਬਿੱਕਰ ਨੂੰ ਘਰੇ ਬਾੜ ਲਿਆ, ਜੇ ਅੱਗੇ ਤੋਂ ਇੱਥੇ ਵੜਿਆ ਦੇਖ ਲਿਆ ਨਾ ਤੇ ਤੁਹਾਡਾ ਦੋਹਾਂ ਦਾ ਜਲੂਸ ਕੱਢੂੰਗੀ ਮੈਂ, ਸੋਚ ਲਈ।
ਨਾ ਐਡੀ
ਕਰਦੀ ਫਿਰਦੀ ਤੂੰ ਲੈ ਜਲੂਸ
ਨਹੀਂ ਮੈਂ
ਬਿੱਕਰ ਵਾਲੀ
ਕਢਵਾਉਣਾ।
ਸਰਪੰਚ ਦੇ ਘੜੀਸੂ ਤੈਨੂੰ, ਸਰਪੰਚ ਦੇ।
ਕੋਈ ਨਾ ਕੋਈ ਨਾ ਕੋਈ ਨਾ, ਤੂੰ ਸਰਪੰਚ ਦੇ ਜਾਵੇਂਗੀ ਨੀ, ਅਸੀਂ ਥਾਣੇ ਲੈ ਕੇ ਜਾਵਾਂਗੇ ਤੈਨੂੰ। ਦੇਖ ਲਾ,
ਨਾ ਐਡੀ ਤੂੰ ਬਿੱਕਰ ਦੀ ਹੇਜ ਵਾਲੀ ਆ ਤਾਂ ਤੂੰ ਬਿੱਕਰ ਨੂੰ ਸਾਂਭ ਕੇ ਰੱਖ, ਫਿਰਦੀ ਆਗੀ ਭੌਂਕਦੀ।
ਉਹਨੂੰ ਭੋਰੇ 'ਚ ਬੰਦ ਕਰ ਲੈ, ਇੱਥੇ ਬਾਹਰ ਨਾ ਨਿਕਲਣ ਦੇ। ਹਾਂ।
ਨੀ ਚੱਲ, ਇਹੋ ਜਿਹੀ ਚਗਲ ਨਾਲ ਕੀ ਬੋਲਣਾ ਹੈ, ਮਾੜਾ ਬੋਲ ਕੇ ਆਪਦਾ ਮੂੰਹ ਗੰਦਾ ਕਰਾਂਗੇ।
ਨੀ ਮਾਂ ਆ ਦੇਖ ਲੈ, ਮੇਰਾ ਆਏ ਘਰੇ ਬੈਠੀ ਦਾ ਬੀਪੀ ਵਧਾ ਕੇ ਜਾਂਦੀ ਆ ਇਹ ਜਦੋਂ ਆਉਂਦੀ ਆ ਗਈ।
ਨੀ ਪੁੱਤ, ਸਿਆਣੇ ਸੱਚ ਹੀ ਕਹਿੰਦੇ ਆ, ਕਹਿੰਦੇ ਸ਼ਰੀਕ ਕੋਈ ਕਸਰ ਨਹੀਂ ਛੱਡਦਾ, ਇੱਕ ਸਿਹਰੇ ਬੰਨ ਕੇ ਨਹੀਂ ਢੁਕਦਾ ਹੈਗਾ।
ਹਾਂ, ਸੱਚੀ ਗੱਲ ਆ ਤੇਰੀ।
ਹਾਂ, ਮੈਂ ਤਾਂ ਤੇਰਾ ਜੰਮੀ ਯਕੀਨ ਨਹੀਂ ਸੀ ਕਰਦੀ।
ਜੈ ਬੱਲੇ ਦੀ।
ਵਾਹ ਕਰੂ।
ਆਹ ਜ਼ਮਾਨਾ ਆਇਆ ਪਿਆ, ਅੱਗੇ ਤਾਂ ਅਗਲਾ ਵਸਾਉਂਦਾ ਹੁੰਦਾ ਸੀ ਘਰ, ਹੁਣ ਪੱਟਦੀਆਂ ਨੇਗੀਆਂ।
ਦੇਖ ਲੈ, ਹਜੇ ਅਗਲਾ ਕਹਿ ਦਿੰਦਾ ਦਰਾਣੀਆਂ ਜਠਾਣੀਆਂ ਭੈਣਾਂ ਵਾਂਗੂ ਰਹਿਣਾ, ਆ ਬਣ ਜੂ ਭੈਣ ਮੇਰੀ।
ਹਾਂ। ਚੱਲ ਮੈਨੂੰ ਕਾਹਨੂੰ ਬੁਲਾਉਣੀ ਆ ਪੁੱਤ, ਅਗਲਾ ਆਖੂਗਾ ਉਹਦੀ ਮਾਂ ਬੋਲਦੀ ਆ ਇੱਥੇ ਆ ਕੇ।
ਨੀ ਮਾਂ, ਇਹ ਕਿਹੜਾ ਇੱਕ ਅੱਧੇ ਦਿਨ ਦਾ ਕੰਮ ਆ, ਇਹਨਾਂ ਦਾ ਤਾਂ ਇਹ ਰੋਜ਼ ਦਾ ਹੀ ਕੰਜਰਖਾਨਾ ਗਾ। ਅੱਗ ਲੱਗਣਾ, ਮੇਰਾ ਤਾਂ ਨਾ ਦਿਮਾਗ ਖਰਾਬ ਕਰਕੇ ਰੱਖਤਾ।
ਜਾ ਠੰਡਾ ਪਾਣੀ ਲਿਆ ਨਾ, ਤੂੰ ਪੀ ਲੈ ਨਾ ਮੈਨੂੰ ਦੇ ਦੇ ਘੁੱਟ।
ਹੋਰ।
ਦੱਸ ਜੇ ਮੇਰੀ ਧੀ ਕੱਲੀ ਆ ਤਾਂ ਤੂੰ ਢਾਉਣ ਆਉਣੀ ਆ ਹੈ? ਤੈਨੂੰ ਇਹ ਨਹੀਂ ਪਤਾ ਵੀ ਉਹਦੀ ਮਾਂ ਆਈ ਵੀ ਹੈਗੀ।
ਉਹ ਤੇਰੇ ਤੋਂ ਵੀ ਖਾਧੀ ਨਹੀਂ ਜਾਂਦੀ ਯਾਰ, ਪਤਾ ਨਹੀਂ ਕਿੰਨੀ।
ਆ ਖਾਧੀਆਂ ਕਿਉਂ ਨਹੀਂ ਜਾਂਦੀਆਂ? ਜੇ ਕੋਈ ਪਕਾ ਕੇ ਖਵਾਊ ਫੇਰ ਖਾਣ ਦੇ ਕੋਈ ਦਿੱਕਤ ਨਹੀਂ।
ਵਧੀਆ ਤੈਨੂੰ ਰੋਟੀ ਮਿਲਦੀ ਸੀ।
ਹੈ ਭਰਜਾਈ?
ਰੋਟੀਆਂ ਤਾਂ ਇਹਨੂੰ ਮਿਲਦੀਆਂ ਸੀ, ਪਰ ਇਹ ਤੋਂ ਖਾਧੀਆਂ ਨਹੀਂ ਜਾਂਦੀਆਂ।
ਉਹ ਖਾਧੀਆਂ ਕਿਉਂ ਨਹੀਂ ਜਾਂਦੀਆਂ? ਹੁਣ ਜੇ ਕੋਈ ਫੜਾਊ ਫੇਰ ਹੀ ਖਾਊ। ਤੇ ਨਾਲੇ ਹੁਣ ਆਪ ਤੂੰ ਉਹਨਾਂ ਦੇ ਘਰੋਂ ਕਿਵੇਂ ਆਈ ਆ? ਮੈਨੂੰ ਤਾਂ ਘਰੇ ਜਾਣ ਨਹੀਂ ਦਿੰਦੀ ਉਹਨਾਂ ਦੇ।
ਵੇ ਤੇਰਾ ਹੀ ਸਿਆਪਾ ਕਰਕੇ ਆਈ ਆ, ਤੈਨੂੰ ਹੀ ਕੰਜਰਾ ਰੋ ਕੇ ਆਈ ਆ। ਪੁੱਛਣ ਗਈ ਸੀ ਵੀ ਕੰਜਰੀ ਉਹ ਕੀ ਬਿਠਾ ਕੇ ਖਵਾਉਣੀ ਉਹਨੂੰ, ਮੈਨੂੰ ਵੀ ਦੱਸ ਦੇ ਜਿਹੜਾ ਮੈਥੋਂ ਨਹੀਂ ਖਵਾਇਆ ਜਾਂਦਾ।
ਉਹ ਕਿਉਂ? ਉਹ ਕਿਉਂ ਜਲੂਸ ਕੱਢਦੀ ਐ? ਨਾਲੇ ਮੇਰਾ, ਨਾਲੇ ਆਪਦਾ, ਨਾਲੇ ਉਹਨਾਂ ਦਾ, ਤਿੰਨਾਂ ਚਾਰਾਂ ਦਾ ਜਲੂਸ ਕਿਉਂ ਕੱਢਦੀ ਐ ਤੂੰ? ਮੈਥੋਂ ਪੈਰੀਂ ਹੱਥ ਲਵਾ ਲਾ, ਉੱਥੇ ਘਰੇ ਬਹਿ ਕੇ ਕੁੱਟ ਲਿਆ ਕਰ ਜਿਹੜਾ ਕੁੱਟਣਾ ਹੁੰਦਾ ਆ, ਬਾਹਰ ਕਿਉਂ ਜਲੂਸ ਕੱਢਦੀ ਐ?
ਵੇ ਮੈਂ ਤਾਂ ਤੇਰੀ ਵੱਡਿਆਂ ਭਾਈਆਂ ਵਰਗੀ ਇੱਜ਼ਤ ਕਰਦੀ ਆ, ਹੈ ਤੂੰ ਕਹਿੰਦਾ ਮੇਰੇ ਛਿੱਤਰ ਲਾ ਲਿਆ ਕਰ। ਵੇ ਮੈਂ ਤਾਂ ਤੈਨੂੰ ਕਦੇ ਉੱਚਾ ਨਹੀਂ ਬੋਲੀ, ਨੀਵਾਂ ਨਹੀਂ ਬੋਲੀ, ਪਰ ਇਹ ਗੱਲ ਗਲਤ ਵੀ ਖਾਵੇਂ ਚੁੱਲ੍ਹੇ ਮੇਰੇ ਤੇ ਤੇ ਹੈ ਹਿਣਕੇ ਜਾ ਕੇ ਤੂੰ ਬਗਾਨੇ ਚੁੱਲ੍ਹੇ ਤੇ, ਕੀ ਗੱਲ ਬਈ?
ਉਹੀ ਤੈਨੂੰ ਬਸ ਵਹਿਮ ਹੋਇਆ। ਪਹਿਲੇ ਦੱਸ ਮੈਂ ਕਦੋਂ ਉਹਨਾਂ ਦੇ ਘਰੇ ਜਾਂਦਾ ਭਲਾ ਗੱਗੇ? ਮੈਂ ਤਾਂ ਜਾਂ ਬਾਹਲੇ ਤੋਂ ਬਾਹਲਾ ਗੱਗੇ ਕੋਲੇ ਜਾਂ ਸੱਥ 'ਚ ਜਾਂਦਾ।
ਹੋਰ ਭਾਬੀ, ਇਹ ਤਾਂ ਮੇਰੇ ਕੋਲ ਵਗ ਜਾਂਦਾ ਬਸ।
ਹਾਂ, ਆ ਵੇਖ ਲੈ,
ਵੇ ਤੇਰਾ ਵੀ ਮੈਨੂੰ ਪਤਾ ਹੈ ਵੀ ਤੂੰ
ਉੱਥੇ ਬਹਿ ਕੇ।
ਪੁੱਛ ਲੈ।
ਕਿਹੜੀਆਂ ਰਮਜ਼ਾਂ ਬੋਲਦਾ, ਪਰ ਭਾਈ ਮੈਂ ਕਿਸੇ ਦੀਆਂ ਗੱਲਾਂ ਨਹੀਂ ਸੁਣਦੀ। ਮੈਨੂੰ ਪੱਕੇ ਬੰਦੇ ਨੇ ਦੱਸਿਆ ਵੀ ਅੱਜ ਇਹ ਉਹਨਾਂ ਦੇ ਘਰੇ ਗਿਆ ਸੀ, ਚਾਹਾਂ ਪੀ ਕੇ ਫੇਰ ਨਿਕਲਿਆ, ਨਿਕਲਦੇ ਨੂੰ ਪੱਕੇ ਬੰਦੇ ਨੇ ਦੇਖਿਆ।
ਹਾਂ, ਬਸ ਆ ਜਿਹੜੇ ਪੱਕੇ ਬੰਦੇ ਆ ਸਾਰੇ, ਉਹ ਮੈਨੂੰ ਟੱਕਰ ਜਾਣ ਨਾ ਕਿਤੇ, ਮੈਂ ਫਿਰ ਪੁੱਛਾਂ ਉਹਨਾਂ ਨੂੰ।
ਭਾਬੀ, ਪੱਕੇ ਬੰਦੇ ਘਰ ਪੱਟਦੇ ਹੁੰਦੇ ਨੇ, ਮਾੜਾ ਮੋਟਾ ਘਰ ਕੰਨੀ ਦੇਖ।
ਹਾਂ ਹਾਂ, ਇਹੀ ਇਹ ਮਗਰ ਲੱਗ ਜਾਂਦੀ ਹੈ।
ਮਗਰ ਕਿਉਂ ਲੱਗ ਜਾਂਦੀ ਆ?
ਹਾਂ,
ਫਿਰ ਗੱਲ ਤਾਂ ਸੱਚੀ ਆ ਨਾ, ਤੂੰ ਕਹਿ ਵੀ ਤੂੰ ਗਿਆ ਨੀ ਉਹਨਾਂ ਦੇ ਘਰੇ।
ਮੈਂ ਕਾਹਨੂੰ ਗਿਆ ਭਰਜਾਈ, ਊਈਂ ਤੈਨੂੰ ਬਸ ਭੁਲੇਖਾ ਹੀ ਪੈ ਗਿਆ, ਮੈਂ ਕਾਹਨੂੰ ਜਾਣਾ ਹੈ।
ਲੈ ਉਧਰ ਉਹ ਮੁੱਕਰ ਗਈਆਂ ਆਖੇ ਸਾਡੇ ਘਰੇ ਆਇਆ ਨੀ, ਇੱਧਰ ਤੂੰ ਮੁੱਕਰ ਗਿਆ ਨਾ।
ਹਾਂ, ਹਾਂ।
ਮੈਨੂੰ ਸਿਆਣੀ ਬਿਆਣੀ ਨੂੰ ਤੁਸੀਂ ਝੂਠੇ ਪਾਤਾ ਹੈ।
ਚੱਲ ਕੋਈ ਨੀ, ਹੁਣ ਜਿਹੜੀ ਗੱਲ ਹੋਣੀ ਸੀ ਉਹ ਤਾਂ ਹੋ ਗਈ, ਪਰ ਇਦੋਂ ਮੁੜ ਕੇ ਜਦੋਂ ਜੇ ਮੈਂ ਵਗ ਗਿਆ ਨਾ, ਬੇਸ਼ੱਕ ਭਾਵੇਂ ਮੈਨੂੰ ਇੱਥੇ ਹੀ ਕੁੱਟਣ ਲੱਗ ਜੀ।
ਆ ਵੇਖ, ਅੱਧੀ ਗੱਲ ਤਾਂ ਸੱਚੀ ਬਾਹਰ ਆ ਗਈ ਨਾ ਬਾਈ, ਤੂੰ ਹੁਣ ਮੂੰਹ ਤੇ ਖੜਾ ਹੈ, ਝੂਠ ਨਹੀਂ ਇਹ ਬੋਲ ਸਕਦਾ।
ਹਾਂ, ਐਵੇਂ ਇਹ ਕਾਹਨੂੰ, ਮੈਂ ਤਾਂ ਝੂਠ ਜਮੀ ਹੀ ਮਾਰਦਾ, ਮੈਨੂੰ ਤਾਂ ਝੂਠ ਮਾਰਨਾ ਹੀ ਨਹੀਂ ਆਉਂਦਾ।
ਅੱਜ ਆ ਜਾਂਦੇ ਅਵਤਾਰ ਨੂੰ, ਆਥਣੇ ਅਵਤਾਰ ਨੂੰ ਆ ਜਾਂਦੇ, ਉਹਦੇ ਮੂੰਹ ਤੇ ਬਿਠਾ ਕੇ ਤੈਨੂੰ ਪੁੱਛੂ ਮੈਂ।
ਉਹ ਕਿਉਂ ਭਰਜਾਈ ਗਾਹਾਂ ਦੀ ਗਾਹਾਂ, ਗਾਹਾਂ ਦੀ ਗਾਹਾਂ ਗੱਲ ਵਧਾਉਣੀ ਐ? ਇੱਥੇ ਮਿੱਟੀ ਪਾ, ਕਾਹਨੂੰ ਐਵੇਂ ਸਿਆਪਿਆਂ ਚ ਪੈਣੀ ਐ?
ਮੈਂ ਤਾਂ ਅੱਜ ਅਵਤਾਰ ਨੂੰ ਗੱਲ ਦੱਸੂਗੀ ਵੀ ਭਾਈ ਆਪਾਂ ਐਵੇਂ ਇਹਨੂੰ ਬੁੱਗ ਨੂੰ ਪੂਜੀ ਜਾਂਦੇ ਆ, ਜਿੰਨਾ ਮਰਜ਼ੀ ਖਵਾ ਪਿਆ ਲਈਏ, ਇਹਨੇ ਡੱਕਾ ਤਾਂ ਉਧਰ ਹੀ ਸਿੱਟਣਾ ਜਾ ਕੇ। ਵੀ ਅੱਜ ਖੋਲ ਲੈ ਇਹਦੇ ਨਾਲ ਗੱਲ ਵੀ ਇੱਧਰ ਰਹਿਣਾ ਜਾਂ ਉਧਰ ਰਹਿਣਾ।
ਬਸ ਤੈਨੂੰ ਕੋਈ ਨੀ, ਤੂੰ ਕਰ ਲਈ ਗੱਲ ਜਿਹੜੀ ਕਰਨੀ ਆ, ਪਰ ਮੈਂ ਤੈਨੂੰ ਇਹੀ ਕਹਿਣਾ ਵੀ ਤੂੰ ਇੱਥੇ ਹੀ ਰੱਖ ਦੇ ਗੱਲ, ਜਿਹੜੀ ਗੱਲ ਹੋਣੀ ਸੀ ਹੋ ਗਈ, ਬਸ ਤੂੰ ਚੁੱਪ ਕਰ।
ਜਮਾ ਨਹੀਂ ਰਹਿੰਦੀ। ਅਵਤਾਰ ਨਾਲ ਗੱਲ ਕਰੂੰ ਆ ਇਹ ਨਾਲ, ਜਿਵੇਂ ਕਹੂਗਾ ਉਵੇਂ ਕਰੂੰਗੀ।
ਚੰਗਾ, ਤੇਰੀ ਸਲਾਹ ਹੈ।
ਆ ਜਿਨ੍ਹਾਂ ਨਾਲ ਰਹਿਆ ਕਰਦਾ ਨਾ ਰਾਹਾਂ 'ਚ ਬੈਠ ਬੈਠ ਕੇ, ਇਹਨਾਂ ਨੂੰ ਕਹਿ ਦੇ ਵੀ ਥਾਲੀਆਂ ਪਰੋਸ ਪਰੋਸ ਦੇ ਦਿਆ ਕਰਨਗੇ ਤੈਨੂੰ।
ਕਿਉਂ ਕਰ ਗਿਆ ਐ ਤੂੰ ਤਾਂ ਚਹੇਡਾਂ ਕਰਦਾ ਰਹਿਣਾ। ਹੁਣ ਤੈਨੂੰ ਪਤਾ ਮੈਂ ਕਿੰਨਾ ਔਖਾ ਹੈ, ਨਾ ਮੈਂ ਘਰੇ ਜਾਣ ਜੋਗਰਾ ਨਾ ਮੈਂ ਉਧਰ। ਜੇ ਇੱਥੇ ਸੱਥ 'ਚ ਬਹਿਣਾ ਤਾਂ ਨਹੀਂ ਮੇਰਾ ਚਿੱਤ ਲੱਗਦਾ। ਦੱਸ ਮੈਂ ਕਿਹੜੇ ਖੂਹ 'ਚ ਡਿੱਗਾ?
ਉਹ ਖੂਹ ਖਾਜ ਕਿਹੜੇ ਡਿੱਗਣਾ ਯਾਰ, ਤੂੰ ਤਾਂ ਮੇਰੀ ਵੀ ਬੇਇੱਜ਼ਤੀ ਕਰਾਤੀ ਨਾਲ।
ਹਾਂ, ਬੇਇੱਜ਼ਤੀ ਕਰਾਤੀ। ਉਹ ਜੇ ਤੇਰੇ ਕੋਲੇ ਵਗ ਜਾਣਾ, ਤੂੰ ਵੀ ਨਹੀਂ ਕਿਸੇ ਸਿੱਧੇ ਮੂੰਹ ਮੱਥੇ ਲਾਉਂਦਾ। ਹੁਣ ਮੈਨੂੰ ਪਤਾ ਨਹੀਂ ਰੱਬ ਦੇ ਮੈਂ ਕੀ ਮਾਂ ਮਾਰਤੇ।
ਚੱਲ ਤੁਰ ਪੈ।
ਹਾਂ, ਤੁਰ ਪਾ, ਮੈਂ ਤਾਂ ਹੁਣ ਗੁਰੂ ਘਰ ਜਾਣਾ।
ਉਹ ਜਾ ਜਾ, ਘਰੇ ਵਗ ਜਾ ਯਾਰ।
ਉਹ ਘਰੇ ਕਿ ਮਿੱਥੇ ਵਗ ਜਾ, ਮੈਂ ਤਾਂ ਹੁਣ ਗੁਰਦੁਆਰੇ ਜਾਊਂਗਾ।
ਹਾਂ ਹਾਂ, ਵਗ ਜਾ ਗੁਰੂ ਘਰ। ਹੁਣ ਜਿਹੜੀ ਰਹਿੰਦੀ ਖੁੰਦੀ ਕਸਰ ਹੈ ਉਹ ਕਰਦੇ ਲੋਕਾਂ ਮੂਹਰੇ ਬੇਇੱਜ਼ਤੀ ਸਾਡੀ ਹੈ ਵੀ ਹੁਣ ਕੰਜਰ ਨੂੰ ਘਰੋਂ ਕੱਢਤਾ, ਬੈਠਾ ਗੁਰੂ ਘਰ। ਬੇ ਆ ਜਾ, ਮਰ ਜਾ, ਮੈਨੂੰ ਤਾਂ ਨੱਕ ਵੱਡਵਾਉਣਾ ਹੀ ਪਊਗਾ, ਦੇਣੀਆਂ ਹੀ ਪੈਣਗੀਆਂ ਤੈਨੂੰ।
ਬਾਹ ਨੀ ਮਾਂ ਦੀ ਧੀਏ, ਤੇਰਾ ਵੀ ਨਹੀਂ ਮੈਨੂੰ ਪਤਾ ਲੱਗਦਾ, ਨਾ ਮੈਨੂੰ ਘਰੇ ਵੜਨ ਦਿੰਨੀ ਐ ਨਾ ਤੂੰ ਗੁਰਦੁਆਰੇ ਜਾਣ ਦਿੰਨੀ ਐ। ਹੁਣ ਆ ਜਾ ਕਹਿੰਦੀ ਛੇਤੀ।